ਪਿੰਡ ਦੀ ਸੱਥ ਤੇ ਪਿੰਡ ਦਾ ਦਰਵਾਜ਼ਾ ਬਹੁਤ ਹੀ ਪੁਰਾਣੇ ਸਮੇਂ ਤੋਂ ਚੱਲਦਾ ਆਉਂਦਾ। ਵਿਆਹ 'ਚ ਜਾਂਦੇ ਫਿਰ ਪੂਰੀ ਦਹਿਸ਼ਤ ਜਿਹੀ ਪੈਂਦੀ ਹੋਣੀ ਵੀ ਉਹ ਤੁਰੀ ਆਉਂਦੀ ਹੰਸਾਂ ਦੀ ਜੋੜੀ। ਖਾਸੀਅਤ ਹੁੰਦੀ ਸੀ ਤੁਹਾਡੀ ਜਿਹਦੇ ਕਰਕੇ ਤੁਹਾਡੇ ਯਾਰ ਦੋਸਤ ਤੁਹਾਨੂੰ ਮੰਨਦੇ ਸੀ ਵੀ ਆਹ ਕੰਮ ਬੰਤ ਸਿੰਘ ਵਰਗਾ ਕੋਈ ਨਹੀਂ ਕਰ ਸਕਦਾ?
ਜਿਹੜੇ ਮੈਂ ਕੰਮ ਕਰੇ ਨੇ, ਕਿਸੇ ਨੇ ਕਰੇ ਹੀ ਨਹੀਂ।
ਇੱਕ ਤਾਂ ਜੇ ਕੋਈ ਇੱਥੇ ਵੇਚਣ ਵਾਲੀ ਆਉਂਦੀ ਹੈ, ਉਹਨੂੰ ਚਾਹ ਪਾਣੀ ਪਿਆਉਂਦੇ ਸੀ।
ਅੱਛਾ।
ਹਾਂ।
ਵੇਚਣ ਵਾਲੀ ਕਿ ਵੇਚਣ ਵਾਲਾ?
ਨਾ ਨਾ, ਵੇਚਣ ਵਾਲੀ।
ਅੱਜ ਕੱਲ੍ਹ ਮੋਹ ਦੀਆਂ ਤੰਦਾਂ ਥੋੜ੍ਹੀਆਂ ਜਿਹੀਆਂ ਨਾ ਕੱਚੀਆਂ ਹੋ ਗਈਆਂ ਨੇ, ਪਹਿਲਾਂ ਮੋਹ ਦੀਆਂ ਤੰਦਾਂ ਪੱਕੀਆਂ ਹੁੰਦੀਆਂ ਸੀ। ਇਹਦਾ ਕਾਰਨ ਕੀ ਮੰਨਦੇ ਹੋ?
ਕਾਰਨ ਹੈ ਜੀ, ਹੁਣ ਭਾਈ ਲਾਲਚ ਲਾ ਲਾ, ਜ਼ਮਾਨਾ ਲਾ ਲਾ, ਹੁਣ ਤਾਂ ਅੱਧੀਆਂ ਹੁਣ ਗਾਲਾਂ ਵੀ ਕੱਢਦੀਆਂ ਨੇ ਆਪਣੇ ਘਰ ਵਾਲਿਆਂ ਨੂੰ।
ਅੱਧੀਆਂ ਨਹੀਂ, ਪੂਰੀਆਂ ਕੱਢਦੀਆਂ ਬਾਪੂ।
ਵਿੱਚ, ਹਾਂ, ਅੰਦਰ ਚਾਪਲੀ ਵੀ ਮਾਰਦੇ ਨੇ ਸਿਰ 'ਚ, ਹੈਂ।
ਸਤਿ ਸ਼੍ਰੀ ਅਕਾਲ ਜੀ, prime asia tv ਤੁਸੀਂ ਦੇਖ ਰਹੇ ਹੋ। ਪ੍ਰੋਗਰਾਮ Prime Sath ਲੈ ਕੇ ਮੈਂ ਪਰਮ ਸਿੰਘ ਮੁੜ ਤੋਂ ਹਾਜ਼ਰ ਹਾਂ ਤੇ ਅੱਜ ਅਸੀਂ ਪਿੰਡ ਕਾਂਝਲਾ ਦੇ ਵਿੱਚ ਬੈਠੇ ਹਾਂ, ਜ਼ਿਲ੍ਹਾ ਸੰਗਰੂਰ ਆ। ਤੇ ਪਿੰਡ ਦੀ ਸੱਥ ਤੇ ਪਿੰਡ ਦਾ ਦਰਵਾਜ਼ਾ ਬਹੁਤ ਹੀ ਪੁਰਾਣੇ ਸਮੇਂ ਤੋਂ ਚੱਲਦਾ ਆਉਂਦਾ। ਦਰਵਾਜ਼ਾ ਇੱਥੋਂ ਦਾ ਬਹੁਤ ਪੁਰਾਣੇ ਸਮੇਂ ਤੋਂ ਚੱਲਦਾ ਆਉਂਦਾ ਔਰ ਉੱਥੇ ਅੱਜ ਥੋੜ੍ਹਾ ਜਿਹਾ ਕੰਮ ਜਿਹਾ ਚੱਲ ਰਿਹਾ, ਇਸ ਕਰਕੇ ਆਪਾਂ ਉੱਥੇ ਨਹੀਂ ਬੈਠੇ। ਆਹ ਵੀ ਇੱਕ ਬੜੀ ਸੋਹਣੀ ਸੱਥ ਆ ਤੇ ਦਰਵਾਜ਼ਾ ਜਿਹੜਾ 1860 ਦੇ ਨੇੜੇ ਇਸ ਪਿੰਡ ਦਾ ਦਰਵਾਜ਼ਾ ਜਿਹੜਾ ਉਹੀ ਬਣਿਆ ਹੋਇਆ। ਔਰ ਇੱਥੇ ਸ਼ੁਰੂ ਤੋਂ ਹੀ ਬਜ਼ੁਰਗ ਜਿਹੜੇ ਨੇ ਇਕੱਠੇ ਹੋ ਕੇ ਇੱਥੇ ਬੈਠਦੇ ਨੇ, ਗੱਲਾਂ ਬਾਤਾਂ ਮਾਰਦੇ ਨੇ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਸੱਥਾਂ 'ਚ ਬਹਿ ਕੇ ਇੱਕ ਦੂਜੇ ਨਾਲ ਦੁੱਖ ਸੁੱਖ ਕੀਤੇ ਜਾਂਦੇ ਸੀ, ਜਿਹੜੇ ਅੱਜ ਕੱਲ੍ਹ ਆਪਾਂ ਫੋਨਾਂ ਦੇ ਉੱਤੇ ਕਰ ਲੈਂਦੇ ਹਾਂ। ਸੋ ਹੁਣ ਆਪਾਂ ਅੱਜ ਦਾ ਇਹ ਪ੍ਰੋਗਰਾਮ ਸ਼ੁਰੂ ਕਰਾਂਗੇ। ਸਾਡੇ ਕੋਲ ਬਹੁਤ ਸਾਰੇ ਬਜ਼ੁਰਗ ਬੈਠੇ ਨੇ, ਬਹੁਤ ਸਾਰੇ ਕੋਈ ਵਿਆਹਾਂ 'ਚ ਰੁੱਝਿਆ ਹੋਇਆ, ਕੋਈ ਕਿਸੇ ਪਾਸੇ ਗਿਆ ਹੋਇਆ, ਤਾਂ ਬਹੁਤ ਸਾਰੀ ਗਿਣਤੀ ਸਾਡੇ ਕੋਲ ਅੱਜ ਹੈਗੀ ਆ। ਇਸ ਦੀ ਫੁੱਲਵਾੜੀ ਦੇ ਵਿੱਚ ਆਪਾਂ ਜਿਹੜੇ ਸਾਡੇ ਕੋਲ ਬਜ਼ੁਰਗ ਨੇ ਉਹਨਾਂ ਨਾਲ ਗੱਲਾਂ ਬਾਤਾਂ ਵੀ ਕਰਾਂਗੇ, ਦਿਲ ਦੀਆਂ ਗੱਲਾਂ ਜਾਣਾਂਗੇ ਤੇ ਹਾਸਾ ਠੱਠਾ ਹਮੇਸ਼ਾ ਸੱਥ ਵਿੱਚ ਆਪਾਂ ਕਰਦੇ ਹਾਂ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਸਾਡਾ ਇਹ ਪ੍ਰੋਗਰਾਮ। ਤਾਂ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਜੀ, ਠੀਕ ਠਾਕ ਹੋ?
ਚੜ੍ਹਦੀਆਂ ਕਲਾਂ ਚ।
ਚਲੋ, ਚੜ੍ਹਦੀਆਂ ਕਲਾਂ ਜੀ। ਅਸੀਂ ਹੁਣ ਤੱਕ ਬਾਪੂ ਜੀ ਪ੍ਰੋਗਰਾਮ ਨਾ ਕਰੇ ਹੋਏ ਜ਼ਿਆਦਾਤਰ ਪੁਆਧ ਦੇ ਵਿੱਚ, ਦੁਆਬੇ ਦੇ ਵਿੱਚ, ਇਹ ਮਾਲਵੇ 'ਚ ਪੈਰ ਧਰਾਵਾ।
ਠੀਕ।
ਪਹਿਲਾ ਪ੍ਰੋਗਰਾਮ ਹੈ ਮਾਲਵੇ 'ਚ।
ਠੀਕ ਹੈ।
ਤੇ ਫਿਰ ਹੁਣ ਚੜ੍ਹਦੀ ਕਲਾ ਵਾਲੀ ਹੋਊਗਾ ਅੱਗੇ ਕੰਮ?
ਚੜ੍ਹਦੀ ਕਲਾ ਵਾਲਾ, ਚੜ੍ਹਦੀ ਕਲਾ ਹੀ ਹੋਊ।
ਤੁਹਾਡੇ ਚਿਹਰੇ ਦੀ ਰੌਣਕ ਨੇ ਕਹਿ ਤਾ ਵੀ ਕੰਮ ਚੜ੍ਹਦੀ ਕਲਾ ਵਾਲਾ ਹੀ ਹੋਊ। ਅੱਛਾ ਬਾਪੂ ਜੀ, ਪਿੰਡ ਦੇ ਵਿੱਚ ਜਦੋਂ ਤੁਸੀਂ ਬੈਠਦੇ ਹੋ ਆ ਕੇ ਸੱਥ ਦੇ ਵਿੱਚ ਤੇ ਇੱਕ ਦੂਜੇ ਨਾਲ ਕਿਹੋ ਜਿਹਾ ਮਜ਼ਾਕ ਮਸਤੀ ਹੁੰਦੀ ਆ, ਜੀਅ ਲੱਗਾ ਰਹਿੰਦਾ?
ਮਜ਼ਾਕ ਮਸਤੀ ਤੋਂ ਬਿਨਾਂ ਤਾਂ ਇੱਥੇ ਕੰਮ ਹੀ ਨਹੀਂ ਚੱਲਦਾ। ਜੇ ਮਜ਼ਾਕ ਮਸਤੀ ਕਰਾਂਗੇ ਤਾਂ ਇੱਥੇ ਗੱਲ 'ਚ ਟਾਈਮ ਪਾਸ ਹੋਊਗਾ, ਊਂ ਤਾਂ ਟਾਈਮ ਪਾਸ ਨਹੀਂ ਹੁੰਦਾ।
ਜੇ ਗੁੱਸੇ ਵਾਲਾ ਮੂੰਹ ਵੇਖਣਾ ਉਹ ਤੇ ਫਿਰ ਘਰੇ ਬਣਿਆ ਹੁੰਦਾ।
ਹਾਂ, ਉਹ ਤਾਂ ਹੈਗਾ ਹੀ ਹੈ, ਉਹ ਤਾਂ ਹੈਗਾ ਹੀ ਹੈ।
ਮੈਂ ਕਹਿ ਤੀ ਤੁਸੀਂ ਨਾ ਆਹ ਗੱਲ ਕਿਉਂ, ਮੁੜ ਕੇ ਬੀਬੀ ਰੋਟੀ ਨਾ ਖਵਾਵੇ ਤੁਹਾਨੂੰ।
ਨਾ ਨਾ, ਬੀਬੀ ਹੈ ਹੀ ਨਹੀਂ, ਰੋਟੀ ਕਿੱਥੋਂ ਖਵਾਊ?
ਵੀ ਬੀਬੀ ਵਾਲਾ ਮਹਿਕਮਾ ਖਤਮ ਹੀ ਆ ਲਗਭਗ।
ਹੈਗੇ ਵਿੱਚ ਪੰਜ ਦੋ ਚਾਰ।
ਹੈਗੇ ਹੈਗੇ।
ਅੱਛਾ।
ਹਾਂ।
ਇਹ ਨਾ ਇਹ ਫਿਰ ਬੀਬੀ ਕਦੀ ਗੁੱਸੇ 'ਚ ਕਦੀ ਡਾਂਟਿਆ ਵੀ ਤੁਹਾਨੂੰ?
ਨਾ ਨਾ, ਗੁੱਸੇ 'ਚ ਕਿਵੇਂ ਹੋਊ? ਜਦੋਂ ਬੀਬੀ ਨੂੰ ਖੁਸ਼ ਰੱਖਾਂਗੇ, ਗੁੱਸੇ 'ਚ ਕਿਵੇਂ ਹੋਊ?
ਅੱਛਾ ਬਾਪੂ ਜੀ, ਇੱਕ ਵਿਆਹ ਵੇਲੇ ਨਾ ਇੱਕ ਰਸਮ ਹੁੰਦੀ ਆ, ਜਦੋਂ ਗਾਨੇ ਜੇ ਖੇਡਦੇ ਹੁੰਦੇ ਹਨਾ, ਤੇ ਉਹ ਕਹਿੰਦੇ ਹੁੰਦੇ ਜੋ ਖੱਟਿਆ ਕਮਾਇਆ ਤੇਰੀ ਝੋਲੀ ਪਾਇਆ, ਹਨਾ? ਤੇ ਉਹ ਫਿਰ ਤੁਸੀਂ ਜਦੋਂ ਕੰਮ ਕਾਰ ਕਰਦੇ ਸੀ, ਫਿਰ ਪੈਸਾ ਬੀਬੀ ਦੇ ਹੱਥ ਤੇ ਰੱਖਦੇ ਹੁੰਦੇ ਸੀ?
ਸਾਡੇ ਵੇਲੇ ਤਾਂ ਹੈ ਨਹੀਂ ਸੀ ਇਹ।
ਅੱਛਾ।
ਹਾਂ, ਪੈਸੇ ਜਾਂ
ਉਸ ਤਰ੍ਹਾਂ ਵੈਸੇ ਖਰਚਣ ਨੂੰ ਦਿੰਦੇ ਸੀ?
ਹਾਂ ਹਾਂ, ਖਰਚਣ ਨੂੰ, ਖਰਚੇ ਬਿਨਾਂ ਤਾਂ ਫਿਰ ਕਿਵੇਂ ਕੰਮ ਆਉਂਦੀ?
ਕਦੀ ਆਪ ਸ਼ੌਂਕ ਨਾਲ ਸੂਟ ਬਣਾ ਕੇ ਦਿੱਤਾ ਸੀ?
ਹਾਂ, ਸੂਟ ਤਾਂ ਸਾਂਝੇ ਲੈ ਕੇ ਇਕੱਠੇ ਲੈ ਕੇ ਆਉਂਦੇ ਤੇ।
ਅੱਛਾ।
ਹਾਂ।
ਮੈਚਿੰਗ ਕਰਕੇ?
ਆ ਲੈ।
ਹੈਂ। ਕਰ ਗੱਲ। ਚਾਦਰੇ ਨਾਲ ਦੀ ਚੁੰਨੀ।
ਹਾਂ, ਚਾਦਰੇ ਨਾਲ ਦੀ ਚੁੰਨੀ।
ਜਦੋਂ ਫਿਰ ਕਿਸੇ ਵਿਆਹ 'ਚ ਜਾਂਦੇ, ਫਿਰ ਪੂਰੀ ਦਹਿਸ਼ਤ ਜੀ ਪੈਂਦੀ ਹੋਣੀ ਵੀ ਉਹ ਤੁਰੀ ਆਉਂਦੀ ਹੰਸਾਂ ਦੀ ਜੋੜੀ।
ਲੈ, ਦਸਤ ਕਿਵੇਂ ਨਾ ਪਵੇ।
ਦਹਿਸ਼ਤ ਕਿਵੇਂ ਨਾ ਪਵੇ। ਕੁੱਲ ਮਿਲਾ ਕੇ ਜੀਵਨ ਵਧੀਆ ਰਿਹਾ ਜੀ?
ਜਾਵਾਂ ਪੂਰਾ ਵਧੀਆ।
ਵਧੀਆ ਰਿਹਾ।
ਹਾਂ।
ਬਾਪੂ ਜੀ, ਬਚਪਨ ਨੂੰ ਕਿੰਨਾ ਕੁ ਮਿਸ ਕਰਦੇ ਹੋ, ਜਿਹੜਾ ਤੁਹਾਡਾ ਬਚਪਨ ਦਾ ਸਮਾਂ ਸੀ?
ਬਹੁਤ ਵਧੀਆ ਲੱਗਿਆ, ਬਹੁਤ ਵਧੀਆ।
ਕਿਹੜੀ ਕਿਹੜੀ ਖਾਸ ਚੀਜ਼ ਹੈ ਜਿਹਨੂੰ ਯਾਦ ਕਰਦੇ ਹੋ ਅੱਜ ਵੀ ਬਚਪਨ ਵਾਲੀ ਨੂੰ?
ਅੱਜ ਕੱਲ੍ਹ ਖੇਡਾਂ ਖੱਪੇ, ਜਿਹੜੇ ਪਹਿਲਾਂ ਖੇਡਾਂ ਦੀਆਂ ਖੇਡਦੇ ਤੇਗੇ, ਕਬੱਡੀ ਵੀ ਖੇਡਦੇ ਸੀਗੇ, ਉਹ ਵੀ ਹੱਸਦੇ ਖੇਡਦੇ, ਗਾਉਣ ਵਜਾਉਣ ਵੀ ਉਦੋਂ ਬਹੁਤ ਜ਼ਿਆਦਾ ਲੱਗਦੇ ਸੀਗੇ, ਬਹੁਤ ਸੁਣਦੇ ਸੀਗੇ। ਹਾਂ।
ਕੁੱਲ ਮਿਲਾ ਕੇ ਯਾਦਾਂ ਆਉਂਦੀਆਂ ਨੇ।
ਯਾਦਾਂ ਆਉਂਦੀਆਂ ਨੇ, ਪੁਰਾਣੀਆਂ ਯਾਦਾਂ ਆਉਂਦੀਆਂ ਨੇ। ਹਾਂ।
ਇੱਥੇ ਬਾਪੂ ਜੀ ਇੱਕ ਹੋਰ ਆ ਗਏ ਸਾਡੇ ਸਾਥੀ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਨਾਲ ਵੀ ਗੱਲਾਂ ਕਰਾਂਗੇ ਆਪਾਂ।
ਹਾਂ ਹਾਂ, ਉਹਨੂੰ ਉਹਦੇ ਵਿਆਹ ਦੀਆਂ ਕਰਿਓ।
ਆ ਨਹੀਂ, ਮੈਂ ਤੁਹਾਡੇ ਵਿਆਹ ਦੀਆਂ ਪੁੱਛ ਲੂੰਗਾ। ਇੱਧਰ ਬੈਠੇ ਨੇ ਬਾਪੂ ਜੀ। ਅੱਛਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਜੀ, ਅਸੀਂ ਤਾਂ ਚਲੋ ਐਂ ਹੀ ਆ, ਪਰ ਬਾਪੂ ਜੀ ਅੱਜ ਦੀ ਉਮਰ 'ਚ ਵੀ ਘੜੀ ਲਾ ਕੇ ਰੱਖੀ ਹੈ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਐ ਫਿਰ ਟਿਚ ਟੌਪ ਰਹਿੰਦੇ ਹੋ ਪੂਰਾ?
ਪੂਰਾ ਪੂਰਾ ਕੰਡੇ ਤੇ।
ਤਿੰਨੇ ਫੇਸਬੁੱਕ। ਅੱਛਾ ਬਾਪੂ ਜੀ, ਕੰਡੇ ਤੇ ਮਤਲਬ ਇਹ ਨਾ ਪੁਰਾਣੇ ਸ਼ਬਦ ਹੁੰਦੇ ਸੀ, ਇਹ ਕਾਂਟੋ ਫੁੱਲਾਂ ਤੇ, ਯਾਰ ਹੁਣੀ ਕੰਡੇ ਤੇ, ਇਹ ਮਤਲਬ ਇਹ ਸ਼ਬਦਾਂ ਨੂੰ ਬੋਲ ਕੇ ਜ਼ਿਆਦਾ ਸਵਾਦ ਆਉਂਦਾ?
ਪੂਰਾ ਜੀ। ਜੇ 4 ਵਜੇ ਦੇਖਦੇ ਫਿਰ ਬਾਹਲਾ ਆਉਂਦਾ, ਜੇ 4 ਵਜੇ ਆਉਂਦੇ ਫਿਰ ਬਾਹਲਾ ਆਉਂਦਾ। ਹਾਂ।
ਫਿਰ ਕੰਮ ਟਾਪੋ ਟਾਪ ਹੋਣਾ ਸੀ।
ਟੋਪੋ ਟੋਪ ਹੋਣਾ ਸੀ, ਹੁਣ ਥੋੜਾ ਜਿਹਾ ਘੱਟ ਹੋ ਗਿਆ। ਹਾਂ।
ਅੱਛਾ ਬਾਪੂ ਜੀ, ਤੁਹਾਡਾ ਪੂਰਾ ਨਾਮ ਕੀ ਹੈ ਜੀ?
ਬੰਤ ਸਿੰਘ।
ਬੰਤ ਸਿੰਘ। ਤੇ ਆਪਣੇ ਟਾਈਮ ਤੇ ਤੂਤੀ ਬੋਲਦੀ ਸੀ ਪੂਰੀ ਤੁਹਾਡੀ?
ਹੈਂ?
ਯਾਰੀ ਦੋਸਤੀ 'ਚ ਨਾਮ ਬੋਲਦਾ ਸੀ ਪੂਰਾ?
ਹੋਰ ਪੂਰਾ। ਹਾਂ।
ਕਿਹੜੀ ਖਾਸੀਅਤ ਹੁੰਦੀ ਸੀ ਤੁਹਾਡੀ ਜਿਹਦੇ ਕਰਕੇ ਤੁਹਾਡੇ ਯਾਰ ਦੋਸਤ ਤੁਹਾਨੂੰ ਮੰਨਦੇ ਸੀ ਵੀ ਆਹ ਕੰਮ ਬੰਤ ਸਿੰਘ ਵਰਗਾ ਕੋਈ ਨਹੀਂ ਕਰ ਸਕਦਾ?
ਮੈਂ ਜਿਹਦੇ ਨਾਲ ਪੁੱਛ ਲੈ ਬੁੜੇ ਨੂੰ, ਜਿਹਦੇ ਮੈਂ ਕੰਮ ਕਰੇ ਕਿਸੇ ਨੇ ਕਰੇ ਹੀ ਨਹੀਂ। ਮੈਂ ਤਾਂ ਇੱਥੋਂ ਜਾ ਕੇ ਝੋਟੇ ਮੂੰਹ ਘੇਰ ਲੈਂਦੇ ਵਾਲੇ ਨੂੰ, ਗਾਹਾਂ ਵਾਲੇ ਘਰੇ ਛੱਡਿਆ ਹੁੰਦੀ ਆ। ਬੁੜੇ ਨੂੰ ਪੁੱਛ ਲਓ ਮੇਰੇ ਬਾਰੇ।
ਅੱਛਾ।
ਇਹਨੇ ਮੱਝਾਂ ਵੀ ਲਈਆਂ ਨੇ, ਮੱਝਾਂ ਮਗਰ ਕਟਰੂ ਵੀ ਲਾਏ ਨੇ। ਮੱਝਾਂ ਵੀ ਲਈਆਂ ਨੇ, ਵਪਾਰ ਆਪਣਾ ਕਰਿਆ, ਕਟਰੂ ਵੀ ਲਾਏ ਨੇ।
ਆਂਦੇ ਵੀ ਇਹਨਾਂ ਦੀ ਜਨਮ ਪੱਤਰੀ ਬਾਬਾ ਜੀ ਖੋਲਣਗੇ ਜਿਹਨਾਂ ਡਾਂਗ ਫੜੀ। ਮੈਂ ਇਹਨਾਂ ਕੋਲ ਜਾਣਾ ਪਹਿਲੋਂ, ਤੁਹਾਡੇ ਕੋਲ ਫੇਰ ਆਉਂਗਾ, ਤੇ ਤੁਸੀਂ ਵੀ ਤਿਆਰ ਰਹੋ, ਤੁਹਾਡੇ ਵੱਲ ਵੀ ਆਂਦੇ ਵਾਹਵਾ ਨੰਬਰ ਨੇ। ਲਓ ਜੀ, ਇੱਧਰ ਬਾਪੂ ਜੀ ਬੈਠੇ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਲੁੱਕ ਤਾਂ ਤੁਹਾਡੀ ਵੀ ਬੜੀ ਘੈਂਟ ਹੈ, ਡਾਂਗ ਤੁਸੀਂ ਫੜੀ ਹੋਈ ਹੈ।
ਫਿਰ ਹੁਣ ਬੁੱਢੇ ਹੋ ਗਏ ਜੀ।
ਬੁੱਢੇ ਤਾਂ ਹੋ ਗਏ, ਪਰ ਟੌਰ ਵੀ ਹੁੰਦੀ ਹੈ ਨਾ ਇਹਦੇ ਨਾਲ।
ਤੇ ਟੌਰ ਕਾਹਦੀ ਹੈ, ਇਹਦਾ ਹੁਣ ਅੜਸਰ ਦੇ ਤਲ ਹੈ ਜੀ।
ਉੱਤੋਂ ਤੁਸੀਂ ਜੈਕਟ ਪਾਈ ਸੋਹਣੇ ਬਟਨਾਂ ਵਾਲੀ ਹੈ, ਗਾਡਰ ਜੀ ਤੁਸੀਂ ਲੋਈ ਰੱਖੀ ਹੈ ਮੋਢੇ ਤੇ।
ਹਾਂ ਜੀ, ਉਹ ਟੌਰ ਤਾਂ ਉਦੋਂ ਦੀ ਜਦੋਂ ਘਲੋਟ ਵਰਗਾ ਮੂੰਹ ਸੀ।
ਹੈਂ, ਹੁਣ ਕਿਹਦੇ ਵਰਗਾ ਹੋ ਗਿਆ?
ਹੁਣ ਤਾਂ ਜਮਾ ਖੰਜਰੀ ਵਰਗਾ ਹੈ। ਹੋਰ।
ਨਹੀਂ ਬਾਪੂ ਜੀ, ਐ ਨਾ ਕਹੋ, ਤੁਹਾਡੇ ਚਿਹਰੇ ਤੇ ਰੌਣਕ, ਤੁਹਾਡੇ ਹੱਥਾਂ ਦੀ ਚਮਕ ਦਮਕ ਜਿਹੜੀ ਹੈ ਨਾ, ਬਾਹਲੀ ਘੈਂਟ ਆ।
ਨਾ ਚੱਲ ਇਹ ਤਾਂ ਹੈਗੀ ਵੀ ਉਹ ਨਹੀਂ ਹੈ ਗੱਲ।
ਉਹ ਨਹੀਂ ਗੱਲ ਹੈ, ਜਵਾਨੀ ਵਾਲੀ ਨਹੀਂ ਹੈ।
ਹਾਂ ਹਾਂ।
ਅੱਛਾ ਬਾਪੂ ਜੀ, ਜਦੋਂ ਤੁਹਾਡੇ ਤੇ ਜਵਾਨੀ ਸੀ ਉਦੋਂ ਕਿੰਨਾ ਕੁ ਸੱਜ ਫੱਬ ਕੇ ਰਹਿੰਦੇ? ਤੁਸੀਂ ਤਾਂ ਹੁਣ ਵੀ ਬੜੇ ਸੋਹਣੇ ਜਿਹੇ ਬਣ ਕੇ ਰਹਿੰਦੇ ਹੋ, ਉਦੋਂ ਕਿੰਨਾ ਕੁ?
ਉਦੋਂ ਤਾਂ ਤੈਨੂੰ ਦੱਸ ਹੀ ਨਹੀਂ ਸਕਦੇ, ਜੇ ਤੈਨੂੰ ਉਹ ਫੋਟੋਆਂ ਦਿਖਾ ਦੇ ਤੂੰ ਮੰਨ ਜੇ।
ਹਾਂ।
ਹੋਰ।
ਅੱਛਾ।
ਉਹਦਾ
ਅੱਜ ਵੀ ਬਹੁਤ ਵਧੀਆ ਹੁੰਦਾ, ਨਹਾਇਆ ਧੋਇਆ ਨਹੀਂ ਹੈਗਾ ਹਲੇ।
ਹਾਂ।
ਆ ਇਦਾਂ ਦੇ ਯਾਰ ਮਰਾਉਂਦੇ, ਕਾਪੀ ਖੋਲ ਦਿੰਦੇ। ਅੱਛਾ ਅੱਛਾ, ਨਹੀਂ ਬਾਪੂ ਜੀ ਦੱਸੋ ਕਿਹੋ ਜਿਹਾ ਸਿਸਟਮ ਹੁੰਦਾ ਸੀ ਤੁਹਾਡਾ ਉਦੋਂ?
ਉਦੋਂ ਤਾਂ ਜੀ ਬਾਹਲਾ ਆਹੀ ਸੀ, ਬਾਹਰ ਗੁੱਡਦੇ ਗੜਦੇ ਕੰਮ ਧੰਦੇ ਕਰਦੇ, ਬਾ ਇਹੋ ਜਿਹੇ ਕੰਮ ਸੀ, ਹੱਥੀਂ ਕੰਮ ਦੇ ਸਾਰੇ। ਕੋਈ ਹਲ ਜੋੜਦਾ ਸੀ, ਕੋਈ ਖੂਹ ਜੋੜਦਾ ਸੀ, ਬਾ ਇਹੋ ਜਿਹੇ ਕੰਮ ਤੇ ਉਦੋਂ। ਆਹ ਹੁਣ ਆਹ ਟਰੈਕਟਰ ਟੱਪੇ ਦਾ ਹੁਣ ਚੱਲੇ ਨੇ।
ਅੱਛਾ ਬਾਪੂ ਜੀ, ਉਦੋਂ ਜਦੋਂ ਚਾਦਰੇ ਲਾਉਂਦੇ ਹੁੰਦੇ ਸੀ, ਉਦੋਂ ਖੁੱਲੀਆਂ ਪੈਂਟਾਂ ਦਾ ਜ਼ਮਾਨਾ ਜਿਹਾ ਵੀ ਚੱਲਿਆ ਸੀ?
ਕੋਈ ਥੋੜ੍ਹੇ ਹੀ ਸੀ।
ਥੋੜਾ ਸੀ।
ਪੜੇ ਪੜੇ ਤੇ ਸੀ।
ਉਹਨਾਂ ਨੂੰ ਕਹਿੰਦੇ ਤੰਬੀਆਂ।
ਕੀ ਕਹਿੰਦੇ?
ਤੰਬੀਆਂ, ਪਜਾਮੇ, ਉਹਨਾਂ ਨੂੰ ਇਹ ਗੱਲ ਕਹਿੰਦੇ।
ਮਗਰੋਂ ਚੱਲੀਆਂ ਨੇ।
ਹਾਂ।
ਉਦੋਂ ਜਾਂ ਤੰਬੀ ਜਾਂ ਚਾਦਰਾ।
ਚਾਦਰਾ।
ਹਾਂ।
ਤੇ ਜਦੋਂ ਤੁਸੀਂ ਮਤਲਬ ਚਾਦਰਾ ਲਾ ਕੇ ਕਦੀ ਪਿੰਡ 'ਚ ਗੇੜਾ ਮਾਰਨਾ ਜਾਂ ਕਿਤੇ ਰਿਸ਼ਤੇਦਾਰੀ 'ਚ ਜਾਣਾ ਤਾਂ ਆਸੇ-ਪਾਸੇ ਗੱਲਾਂ ਹੁੰਦੀਆਂ ਸੀ?
ਹਾਂ, ਪੂਰੀਆਂ। ਹਾਂ।
ਕੀ ਕਹਿੰਦੇ ਹੁੰਦੇ ਸੀ?
ਵੀ ਆ ਜਾਂਦੇ ਨੇ ਬੰਦੇ। ਹੋਰ ਹਾਂ।
ਲਾਭ ਸਿੰਘ।
ਹਾਂ ਜੀ, ਹਾਂ ਜੀ।
ਅੱਛਾ, ਤੁਹਾਡਾ ਪੂਰਾ ਨਾਂ ਲਾਭ ਸਿੰਘ ਹੈ?
ਹਾਂ।
ਤੇ ਤੁਹਾਨੂੰ ਕਦੀ ਜ਼ਿੰਦਗੀ 'ਚ ਉਹ ਵੀ ਲਾਭ ਹੋਇਆ?
ਲਾਭ ਬਥੇਰੇ ਹੋਏ ਨੇ ਜੀ, ਬਹੁਤ ਹੋਏ ਨੇ।
ਅੱਛਾ ਜੀ।
ਹਾਂ।
ਵਧੀਆ। ਅੱਛਾ ਬਾਪੂ ਜੀ, ਤੁਹਾਨੂੰ ਉਸ ਤਰ੍ਹਾਂ ਯਾਰੀ ਦੋਸਤੀ ਦੇ ਵਿੱਚ ਜਿੱਦਾਂ ਤੁਹਾਡਾ ਨਾਮ ਲਾਭ ਸਿੰਘ ਸੀ ਤਾਂ ਉਹ ਛੇੜਦੇ ਵੀ ਹੋਣਗੇ ਉਸ ਟਾਈਮ ਤੇ, ਕਹਿੰਦੇ ਨੇ ਆਹ ਲਾਭ ਸਿੰਘ ਆ ਗਿਆ, ਇਹਨੂੰ ਲਾਭ ਹੋਇਆ ਕਿ ਨਹੀਂ?
ਛੇੜਦੇ ਤੇ ਜੀ।
ਅੱਛਾ ਜੀ।
ਛੇੜਦੇ ਤੇ।
ਕਿਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਹੁੰਦੇ?
ਬਾ ਆਹੀ ਹੱਸਣ ਖੇਡਣ ਵਾਲੀ। ਹਾਂ।
ਬਾਪੂ ਜੀ, ਗਾਣੇ ਸੁਣਨੇ ਵਧੀਆ ਲੱਗਦੇ ਤੁਹਾਨੂੰ?
ਹੈਂ, ਗਾਣੇ ਤਾਂ ਸੁਣ ਲੈਂਦੇ ਤੇ ਵਧੀਆ।
ਕਿਹੜੇ ਉਹ ਕਲੀਆਂ ਫਰਮਾਇਸ਼ ਆ ਰਹੀ ਹੈ?
ਹਾਂ, ਕਲੀਆਂ।
ਕਲੀਆਂ।
ਹਾਂ।
ਤੁਹਾਨੂੰ ਮਾੜੀ ਮੋਟੀ ਗਾ ਵੀ ਲੈਂਦੇ ਹੋਵੋਗੇ?
ਨਾ, ਗਾਈ ਨਹੀਂ।
ਹੈਂ?
ਗਾਈ ਨਹੀਂ।
ਕਲੀਆਂ ਸੁਣੀਆਂ ਹੀ ਆ?
ਸੁਣੀਆਂ ਨੇ ਬਥੇਰੀਆਂ।
ਅੱਛਾ, ਸੁਣਨੇ ਵਾਲੇ ਨੇ।
ਸੁਣੀਆਂ ਸਾਰੀਆਂ ਨੇ।
ਅੱਛਾ, ਇਹਨਾਂ ਦੀ ਕਿਤਾਬ ਖੋਲੋ ਮਾੜੀ ਜੀ। ਬਾਪੂ ਜੀ ਅੱਗੇ ਆਓ ਤੁਸੀਂ, ਆਂਦੇ ਤੁਹਾਡੀ ਇਹਨਾਂ ਕੋਲੇ ਆ ਨਾ ਪੱਤਰੀ। ਬਾਪੂ ਜੀ ਦੱਸੋ ਕੀ ਕੁਛ ਇਹਨਾਂ ਨੇ ਕੀਤਾ ਜੀ?
ਜੀ ਬਹੁਤ ਕੰਮ ਵਧੀਆ ਕਰੇ ਨੇ।
ਅੱਛਾ।
ਇੱਕ ਤਾਂ ਜੇ ਕੋਈ ਇੱਥੇ ਵੇਚਣ ਵਾਲੀ ਆਉਂਦੀ ਹੈ, ਉਹਨੂੰ ਚਾਹ ਪਾਣੀ ਪਿਆਉਂਦਾ ਇਹ।
ਅੱਛਾ।
ਹਾਂ।
ਵੇਚਣ ਵਾਲੀ ਕਿ ਵੇਚਣ ਵਾਲਾ?
ਨਾ ਨਾ, ਵੇਚਣ ਵਾਲੀ। ਕੋਈ ਬਦਾਮ ਵੇਚਣ ਆ ਜੇ, ਫਿਰਦੇ ਨੇ ਨਾ, ਕੋਈ ਕੁਛ ਵੇਚਣ ਆ ਜੇ, ਹਰੇਕ ਨੂੰ ਚਾਹ ਪਾਣੀ ਪਿਆਉਂਦਾ ਹੈ।
ਤੇ ਜਿਹੜਾ ਵੇਚਣ ਵਾਲਾ ਹੁੰਦਾ ਉਹਨੂੰ?
ਉਹਨੂੰ ਨਹੀਂ, ਉਹਨੂੰ ਨਹੀਂ, ਉਹਨੂੰ ਨਹੀਂ।
ਅੱਛਾ।
ਹਾਂ।
ਬਾਪੂ ਵੇਚਣ ਵਾਲੀ ਦਾ ਹੀ ਗਾ ਗਿਆ, ਵੇਚਣ ਵਾਲੇ ਦਾ ਨਹੀਂ।
ਦਾ ਨਹੀਂ।
ਬਾਪੂ ਜੀ, ਗੱਲ ਸਹੀ ਹੈ?
ਸਹੀ ਹੈ।
ਆਹ ਹੁੰਦੀ ਜੁਰਤ।
ਹਾਂ, ਬਹੁਤ ਵਧੀਆ ਕੰਮ ਕਰਦਾ ਜੀ ਇਹ।
ਅੱਛਾ, ਪੁੰਨ ਦਾ ਕੰਮ ਕਰਦਾ।
ਹਾਂ, ਕੁੱਲ।
ਸੇਵਾ। ਅੱਛਾ, ਸੇਵਾ।
ਹਾਂ ਹਾਂ,
ਤੇ ਮਤਲਬ ਜਦੋਂ ਵੀ ਕੋਈ ਇਸ ਤਰ੍ਹਾਂ ਆਉਂਦੇ ਨੇ ਸੌਦਾ ਪੱਤਾ ਵੇਚਣ ਵਾਲੇ, ਇਹ ਕਾਫੀ ਖਾਸਾ ਮਾਨ ਸਤਿਕਾਰ ਦਿੰਦੇ ਨੇ।
ਮਾਨ ਤਾਨ ਕਰਦਾ ਹੈ ਪੂਰਾ, ਚਾਹ ਪਾਣੀ ਦਾ ਨਾਮ ਲੈਂਦਾ ਉਹਨਾਂ ਦਾ।
ਹਾਂ,
ਕੋਈ ਜਿਵੇਂ ਜਿਹੋ ਜਿਹਾ ਹੁੰਦੇ ਨੇ ਬੰਦਾ, ਉਹੋ ਜਿਹੇ ਨੂੰ ਸਾਂਭਦਾ ਇਹ।
ਅੱਛਾ, ਤੇ ਮਤਲਬ ਇਹਨਾਂ ਦੇ ਘਰੇ ਹੋਮ ਮਿਨਿਸਟਰੀ ਹੈ?
ਹਾਂ ਹਾਂ, ਹੈਗਾ ਹੈਗਾ।
ਅੱਛਾ, ਉਹ ਨਹੀਂ ਫਿਰ ਇਹਨਾਂ ਨੂੰ ਕਹਿੰਦੇ ਵੀ ਤੁਸੀਂ ਸੱਦ ਲਿਆਉਂਦੇ ਹੈ?
ਇਹਦਾ ਆਕੀ ਹੈ ਜੀ, ਆਕੀ ਹੈ।
ਅੱਛਾ
ਹਾਂ,
ਅੱਛਾ
ਇਹ ਤੋਂ ਸਭ ਕੁਛ ਇਹਨੂੰ ਕੋਈ ਨਹੀਂ ਬੁਲਾਉਂਦਾ, ਮੌਜਾਂ ਕਰੇ।
ਅੱਛਾ, ਉਹ ਖੌਫ 'ਚ ਰਹਿੰਦੇ ਨੇ?
ਹਾਂ ਹਾਂ, ਖੁਸ਼।
ਅੱਛਾ, ਨਹੀਂ ਉਹ ਇਹਨਾਂ ਨੂੰ ਘਰੇ ਬੀਬੀ ਹੋਣਾ ਦਾ ਖੌਫ ਵੀ ਹੈ ਥੋੜਾ ਬਹੁਤਾ?
ਹਾਂ ਹਾਂ, ਪੂਰਾ।
ਪੂਰਾ ਹੈ ਬਾਪੂ ਜੀ, ਮਾੜਾ ਮੋਟਾ ਡਰ ਵੀ ਹੈ?
ਹਾਂ,
ਨਾ ਨਾ, ਕੋਈ ਡਰ ਨਹੀਂ ਆਪਾਂ ਨੂੰ।
ਜੇ ਡਰ ਹੋਵੇ ਫਿਰ ਉਹਨਾਂ ਨੂੰ ਨਾ ਘੇਰੇ,
ਅੱਛਾ,
ਜੇ ਡਰ ਹੋਵੇ ਫਿਰ ਨਹੀਂ ਚਾਹ ਪਿਆ ਸਕਦਾ।
ਹਾਂ, ਇਹ ਤਾਂ ਗੱਲ ਹੈ।
ਹਾਂ,
ਇਹ ਤਾਂ ਮੈਨੂੰ ਲੱਗਦਾ ਚਾਹ ਦੇ ਨਾਲ ਪਕੌੜੇ ਵੀ ਦਿੰਦੇ ਹੋਣੇ।
ਸਭ ਕੁਝ ਕਰਦਾ ਜੀ।
ਕੰਮ ਕਰਾਇਆ
ਹਾਂ, ਬਹੁਤ ਕੁਝ ਕਰਦਾ ਜੀ। ਹਾਂ,
ਕੋਈ ਹੋਰ ਕਿਹੜੀ ਖਾਸੀਅਤ ਹੈ ਇਹਨਾਂ ਦੀ?
ਹੋਰ ਤਾਂ ਬਸ ਇਹਦਾ ਖਾਣਾ ਪੀਣ ਦਾ ਉਦੋਂ ਅੰਤ ਨਹੀਂ, ਪੂਰਾ ਚੰਗਾ ਖਾਂਦਾ ਹੈ।
ਅੱਛਾ
ਸਭ ਵਪਾਰ ਇਹ ਕਰਦਾ ਹੈ, ਕੁੱਲ ਕੰਮ ਕਰਦਾ ਹੈ।
ਅੱਛਾ, ਮਤਲਬ ਪਿੰਡ ਦੇ ਵਿੱਚ ਇੱਕ ਰੌਣਕੀ ਜਿਹਾ ਬੰਦਾ ਹੁੰਦਾ।
ਹਾਂ, ਰੌਣਕ ਹੈ। ਹਾਂ, ਵਪਾਰੀ ਵਪਾਰੀ ਹੁੰਦੀ ਹੈ।
ਅੱਛਾ, ਇਹ ਗੱਲਬਾਤ ਹੈ।
ਹਾਂ ਹਾਂ,
ਬਾਪੂ ਜੀ, ਤੁਸੀਂ ਕੀ ਕਹੋਗੇ ਇਹਨਾਂ ਬਾਰੇ? ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ, ਠੀਕ ਹੋ?
ਮੈਂ ਤਾਂ ਇਹੀ ਕਹਿੰਦਾ ਜੀ, ਬਹੁਤ ਵਧੀਆ, ਜਾਣੀ ਕਿ ਖੁਸ਼ ਤਬੀਅਤ ਬੰਦੇ ਨੇ, ਸਾਡੇ ਵਿੱਚ ਬਹਿੰਦੇ ਨੇ, ਹੱਸਦੇ ਖੇਡਦੇ ਨੇ, ਕਦੇ ਇਹਨਾਂ ਦੇ ਚਿਹਰੇ ਦੇ ਉੱਤੇ ਮਤਲਬ ਕਿ ਮੁਸਕਰਾਹਟ ਨਹੀਂ ਦੇਖੀ।
ਅੱਛਾ ਜੀ,
ਠੀਕ ਹੈ, ਹਾਂ, ਵੀ ਐਂ ਲਾ ਲਓ ਵੀ ਘਰੇ ਵੀ ਰੰਗ ਲੱਗੇ ਹੋਏ ਨੇ, ਹਰ ਵਕਤ ਜਾਣੀ ਕਿ ਖੁਸ਼ ਰਹਿੰਦਾ ਹੈ।
ਮਤਲਬ ਮੁਸਕਰਾਹਟ ਜਾਂਦੀ ਹੋਈ ਨਹੀਂ ਦੇਖੀ।
ਪਿੰਡ ਦੇ ਵਿੱਚ ਜਾਣੀ ਕਿ ਬੰਤ ਵਪਾਰੀ ਦੇ ਨਾਂ ਤੋਂ ਚਾਹੇ ਇੱਕ ਐਡੇ ਕੁ ਬੱਚੇ ਨੂੰ ਪੁੱਛ ਲਿਓ, ਉਹ ਜਾਣੀ ਕਿ ਇਹਨਾਂ ਦੇ ਘਰੇ ਲਿਆ ਕੇ ਬਾੜ ਦੂ ਵੀ ਆਹ ਬੰਤ ਵਪਾਰੀ ਦਾ ਘਰ ਹੈ।
ਇਹ ਚਾਹ ਪਿਆਉਣਗੇ।
ਹਾਂ ਜੀ, ਮੈਂ ਕਹਿੰਦਾ ਜੋਗਸ ਹੋਇਆ ਜਾਂ 5 ਵਜੇ ਤੋਂ ਬਾਅਦ ਦਾ ਟਾਈਮ ਹੋਇਆ ਪੈਗ ਲਵਾਉਣਗੇ, ਜੇ ਉਦੋਂ ਪਹਿਲਾਂ ਹੋਇਆ ਤਾਂ ਚਾਹ ਪਿਆਉਣਗੇ। ਹੈ
ਪੇਗ ਵਾਲਾ ਉਹ ਪੇਗ ਵੀ ਦੇਣਗੇ, ਪੇਗ ਵਾਲਾ ਉਹ ਪੇਗ ਵੀ ਦੇਣਗੇ। ਹਾਂ,
5 ਵਜੇ ਤੋਂ ਬਾਅਦ ਪੈਗ ਲਵਾਉਣਗੇ, ਜੇ ਉਦੋਂ ਪਹਿਲਾਂ ਆ ਗਿਆ ਤਾਂ ਚਾਹ ਪਿਆਉਣਗੇ।
ਬਾਪੂ ਜੀ, ਐਡੀ ਹਿਸਟਰੀ ਕ੍ਰੀਏਟ ਕਰੀ ਤੁਸੀਂ, ਮਤਲਬ ਹਨਾ, ਇੰਨਾ ਪਿਆਰ ਬਣਾਇਆ ਪਿੰਡ ਦੇ ਵਿੱਚ, ਜਿਹੜਾ ਕੋਈ ਆਉਂਦਾ ਸੇਵਾ ਭਾਵਨਾ ਕਰਦੇ ਹੋ, ਐਡਾ ਦਿਲ ਕਿੱਥੋਂ ਆਇਆ?
ਪੂਰਾ ਜੀ, ਹਰੇਕ ਦਾ ਮਾਨਤਾਨ ਕਰੀਂਦਾ, ਆਪਾਂ ਬੰਦੇ ਤਾਂ ਨਹੀਂ ਖੁਸ਼ ਹੁੰਦੇ।
ਦਿਲ ਤਾਂ ਐਡਾ ਹੀ ਇਹਦਾ, ਐਡਾ ਦਿਲ ਐਡਾ।
ਹਾਂਜੀ, ਕਿੱਡਾ?
ਇਹ ਉਹ ਦੇਖਣ ਦਾ ਪਤਾ, ਦਿਲ ਵੱਡਾ ਢਿੱਡ ਛੋਟਾ ਹੈ।
ਬਾਪੂ ਜੀ ਕਹਿੰਦੇ ਵੀ ਢਿੱਡ ਜਿਹੜਾ ਉਹ ਛੋਟਾ ਪਰ ਦਿਲ ਵੱਡਾ। ਉਹ ਜਿਹੜੇ ਬਾਪੂ ਜੀ ਬੈਠੇ ਨੇ, ਬਾਪੂ ਜੀ ਆਓ ਜੀ। ਨਾ ਨਾ, ਉਹਨਾਂ ਕੋਲ ਵੀ ਪੁੱਛਾਂਗੇ, ਐ ਨਹੀਂ ਫਿਰ ਉਰੇ ਆਓ ਜਰਾ, ਉਰੇ ਆਓ, ਉਰੇ ਆਓ। ਨਹੀਂ, ਗੱਲ ਤਾਂ ਸੁਣੋ, ਲਾਗੇ ਆਓ ਸਾਰਿਆਂ ਕੋਲੋਂ। ਇਹਦਾ ਮਤਲਬ ਤੁਸੀਂ ਬਾਪੂ ਜੀ ਨੂੰ ਕੋਈ ਖੌਫ ਪਾਇਆ, ਉਹ ਡਰਦੇ ਤੁਹਾਡੇ ਕੋਲ?
ਜਾ ਦੱਸ ਦੱਸ ਗਿਆ ਕੋਈ ਹੈ, ਦੱਸ।
ਜਿਹੜਾ ਕੁਛ ਹੈ ਦੱਸ, ਜਿਹੜਾ ਕੁਛ ਹੈ ਦੱਸ। ਆਓ ਜੀ ਬਾਪੂ ਜੀ, ਅੱਗੇ ਆ ਜਾਓ ਮਾੜਾ ਜਿਹਾ, ਇੱਧਰ ਤੇ ਆਓ, ਇੱਥੇ ਕਿਤੇ ਆਓ। ਨਹੀਂ, ਇਹਨਾਂ ਨਾਲ ਵੀ ਕਰਾਂਗੇ ਗੱਲਾਂ, ਪਹਿਲਾਂ ਮੈਨੂੰ ਦੱਸੋ ਤੁਹਾਡਾ ਨਾਮ ਕੀ ਹੈ ਜੀ?
ਗਲਜਾਰਾ।
ਹਾਂਜੀ, ਗੁਲਜਾਰਾ।
ਗਲਜਾਰਾ।
ਅੱਛਾ ਜੀ, ਕੀ ਕਰਦੇ ਹੋ ਤੁਸੀਂ?
ਖੇਤੀਬਾੜੀ।
ਖੇਤੀਬਾੜੀ ਕਰਦੇ।
ਹਾਂ, ਹੋਰ।
ਕਿੰਨੀ ਉਮਰ ਹੋ ਗਈ ਬਾਪੂ ਜੀ ਤੁਹਾਡੀ?
50 ਸਾਲ ਦੀ ਹੋਊ।
50 ਸਾਲ ਦੀ ਹੋ ਗਈ ਹੈ, ਟਾਈਮ ਨਾਲ ਹੀ ਦਾੜੀ ਚਿੱਟੀ ਹੋ ਗਈ।
ਹਾਂ ਹਾਂ ਹਾਂ।
ਓਕੇ, ਵਧੀਆ ਰਹੀ ਜ਼ਿੰਦਗੀ?
ਬਸ ਵਧੀਆ ਵਧੀਆ।
ਵਧੀਆ ਰਹੀ। ਤੇ ਇਧਰਲੇ ਪਾਸੇ ਆਪਾਂ ਹੁਣ ਘੁੰਮਾਂਗੇ। ਬਾਪੂ ਜੀ, ਇੱਧਰ ਨੂੰ ਆਓ, ਮਾੜਾ ਜਿਹਾ ਨੇੜੇ ਆਓ, ਚਾਰ ਗੱਲਾਂ ਬਾਪੂ ਨਾਲ ਕਰਾਂਗੇ ਗੱਲਾਂ, ਹੋਰ ਕੀ।
ਹਾਂ, ਇਹ ਬਾਪੂ ਨਾਲ ਕਰੋ ਗੱਲਾਂ।
ਬਾਪੂ ਜੀ, ਥੋੜਾ ਜਿਹਾ ਅੱਗੇ ਹੋ ਜਾਓ, ਹੋਰ ਹੋ ਜਾਓ।
ਲਓ ਵੀ ਲਓ।
ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ?
ਹਾਂ, ਪੂਰਾ ਵਧੀਆ।
ਪੂਰਾ ਨਾਮ ਕੀ ਤੁਹਾਡਾ?
ਸੁਖਵਿੰਦਰ।
ਸੁਖਵਿੰਦਰ ਸੁਖਵਿੰਦਰ ਸਿੰਘ।
ਹਾਂ ਹਾਂ ਹਾਂ।
ਅੱਛਾ ਜੀ। ਬਾਪੂ ਜੀ, ਕਿਵੇਂ ਇੱਥੇ ਯਾਰੀ ਦੋਸਤੀ ਵਾਲਾ ਮਾਹੌਲ ਵਧੀਆ?
ਪੂਰਾ ਵਧੀਆ, ਹਾਂ, ਬਹੁਤ ਹੱਸ ਖੇਡ ਕੇ ਬਹਿੰਦੇ ਹਾਂ, ਹੱਸ ਮਖੌਲ ਉੱਧਰੋਂ ਟੀਚਰਾਂ ਕਰਦੇ ਹਾਂ, ਕਿਵੇਂ ਕਰਦੇ ਹਾਂ, ਸਾਰਾ ਇੱਥੇ ਦਿਲ ਖੁਸ਼ ਹੋ ਜਾਂਦਾ। ਨਾਮ ਲਿਜਾ ਕੇ ਘੁੱਟ ਦਰਦ ਪੀ ਲੈਂਦੇ ਹਾਂ, ਨਜ਼ਾਰੇ ਨਾਲ ਦਿਲ ਇਕੱਠੀ ਕਰਦੇ ਹਾਂ, ਸੌਂ ਜਾਈਦਾ ਐਂ ਕਰ।
ਅੱਛਾ ਬਾਪੂ ਜੀ, ਪਹਿਲਾਂ ਨਾ ਇੱਕ ਸਮਾਂ ਹੁੰਦਾ ਸੀ ਜਦੋਂ ਲੋਕ ਤਾਰਿਆਂ ਦੀ ਛਾਵੇਂ ਸੌਂਦੇ ਸੀ। ਹੁਣ ਤਾਂ ਆਪੋ ਆਪਣੇ ਅੰਦਰੋਂ ਅੰਦਰ ਹੀ ਵੜ ਜਾਂਦੇ, ਕੁੰਡੀਆਂ ਲਾ ਕੇ ਪਏ ਰਹਿੰਦੇ ਨੇ ਲੋਕ, ਏਸੀ ਲਾ ਲਿਆ, ਗਰਮੀਆਂ 'ਚ ਹੀਟਰ ਲਾ ਲਿਆ, ਹਨਾ। ਪਰ ਤੁਸੀਂ ਮੰਨਦੇ ਹੋ ਵੀ ਜਿਹੜੀ ਤਾਰਿਆਂ ਵਾਲੀ ਛਾਂ ਉਹ ਜ਼ਿਆਦਾ ਵਧੀਆ ਹੁੰਦੀ ਸੀ?
ਉਹ ਹੁੰਦੀ ਸੀ, ਹਾਂ, ਸਿਆਣੇ ਹੁੰਦੇ ਸੁਣਦੇ ਹੁੰਦੇ ਸੀ ਅਸੀਂ, ਉਦੋਂ ਅਸੀਂ ਛੋਟੇ ਹੁੰਦੇ ਤੇ। ਹਾਂ,
ਤਾਰਿਆਂ ਨਾਲ ਗੱਲਾਂ ਕੀਤੀਆਂ ਕਦੀ?
ਤਾਰੇ ਨਾਲ ਹੁਣ ਗੱਲਾਂ ਕੀ ਕਰਾਂ, ਹੁਣ ਭੁੱਲ ਭੱਲ ਗਏ ਵਿੱਚ ਹੁਣ ਗੱਲਾਂ ਗੱਲਾਂ ਕਰ ਲੈਂਦੇ ਵੇਲੇ ਕਿ ਵੇਲੇ।
ਨਹੀਂ, ਉਹ ਕਰਦੇ ਹੁੰਦੇ ਸੀ ਬਚਪਨ 'ਚ, ਕਹਿੰਦੇ ਹੁੰਦੇ ਨਾ ਤਾਰੇ ਨਾਲ ਗੱਲਾਂ ਕਰਦੇ ਹੋ।
ਹਾਂ, ਤਾਰੇ ਨਾਲ ਵੀ ਤਾਰਾ ਉਰੇ ਆ ਗਿਆ, ਇੱਥੇ ਆ ਗਿਆ, ਐਂ ਹੁੰਦਾ ਜੀ।
ਹਾਂ, ਐ ਹੁੰਦਾ ਸੀ।
ਹਾਂ ਹਾਂ ਹਾਂ
ਤੇ ਇੱਕ ਦੂਜੇ ਨੂੰ ਕਹਿਣਾ, ਉਹ ਦੇਖ ਮੈਂ 40 ਗਿਣ ਲਈ ਆ, 15 ਹੀ, ਉਹ ਐ ਨੂੰ ਹੋ ਗਿਆ ਹੀ।
ਹਾਂ ਹਾਂ
ਨਾ ਰਾਤ ਬਰਾਤੇ ਹੀ ਗਿਣਦੇ ਹੁੰਦੇ, ਐ ਕਹੇਗਾ ਵੀ ਰਾਤ ਬਰਾਤੇ ਗਿਣਦੇ ਤੇ।
ਰਾਤ ਬਰਾਤੇ ਤਾਰੇ ਗਿਣਦੇ ਸੀ।
ਹਾਂ ਹਾਂ ਜੀ।
ਅੱਛਾ ਬਾਪੂ ਜੀ, ਇੱਕ ਨਾ ਜ਼ਿੰਦਗੀ ਦੇ ਵਿੱਚ ਹਰ ਬੰਦੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਨਾ ਕਿਸੇ ਨਾਲ ਪਿਆਰ ਹੁੰਦਾ। ਕਿਸੇ ਨੂੰ ਮਾਂ ਨਾਲ ਹੁੰਦਾ, ਕਿਸੇ ਨੂੰ ਬਾਪ ਨਾਲ ਹੁੰਦਾ, ਕਿਸੇ ਨੂੰ ਭੈਣ ਨਾਲ, ਕਿਸੇ ਨੂੰ ਭਰਾ ਨਾਲ, ਕਿਸੇ ਨੂੰ ਆਪਣੇ ਜੀਵਨ ਸਾਥੀ ਦੇ ਨਾਲ ਪਿਆਰ ਹੁੰਦਾ। ਤੁਹਾਨੂੰ ਆਪਣੀ ਜ਼ਿੰਦਗੀ 'ਚ ਕਿਹਦੇ ਨਾਲ ਪਿਆਰ ਹੋਇਆ?
ਮੇਰਾ ਜਿੰਨੇ ਵੀ ਹੁਣ ਜਵਾਕ ਦਾ ਮਗਰ ਹੋਏ ਨੇ, ਪਹਿਲਾਂ ਮਾਂ ਪਿਓ ਤੇ ਸਾਰਿਆਂ ਨਾਲ ਪੂਰਾ ਵਧੀਆ ਸੀ, ਤਾਏ ਚਾਚੇ ਤੇ ਸਾਰਾ ਕੁਝ ਵਧੀਆ ਸੀ, ਹੁਣ ਉਦੋਂ ਵਧੀਆ।
ਆਂਟੀ ਨਾਲ ਪਿਆਰ ਪੂਰਾ?
ਆਂਟੀ ਚੋਟੀ ਦਾ।
ਤਾਂ ਹੀ ਤਾਂ ਤਾਰੇ, ਤਾਂ ਹੀ ਤਾਰੇ ਗਿਣਦੇ ਤੇ।
ਹਾਂ,
ਆ ਵਧੀਆ ਸੀ, ਪਿਆਰ ਹੋਇਆ ਤਾਂ ਤਾਰੇ।
ਐਂ ਗੱਲ ਆ, ਜੇ ਹੁਣ ਸੁਨੇਹਾ ਦੇ ਦੇ ਵੀ ਚਾਹ ਦੇ ਚਾਰ ਕੱਪ ਭੇਜੋ, ਉਹਦੀ ਲੈ ਜਾਣਗੇ।
ਅੱਛਾ
ਇੰਨੀ ਚੰਗੇ ਸੁਭਾਅ ਦੀ, ਇਹਨੂੰ ਪਤਾ ਸਾਰੇ ਲੋਕਾਂ ਨੂੰ। ਹਾਂ ਹਾਂ,
ਅੱਛਾ, ਇਹ ਜਿਹੜਾ ਪਹਿਲੇ ਲੋਕਾਂ ਦਾ, ਜਿੱਦਾਂ ਤੁਹਾਡੀ ਉਮਰ ਵਾਲੇ ਬਜ਼ੁਰਗ ਨੇ, ਇਹਨਾਂ ਦਾ ਆਪਣੇ ਮਤਲਬ ਆਪਣੇ ਜੀਵਨ ਸਾਥੀ ਨਾਲ ਇੰਨਾ ਪਿਆਰ। ਅੱਜ ਕੱਲ੍ਹ ਮੋਹ ਦੀਆਂ ਤੰਦਾਂ ਥੋੜ੍ਹੀਆਂ ਜਿਹੀਆਂ ਨਾ ਕੱਚੀਆਂ ਹੋ ਗਈਆਂ ਨੇ, ਪਹਿਲਾਂ ਮੋਹ ਦੀਆਂ ਤੰਦਾਂ ਪੱਕੀਆਂ ਹੁੰਦੀਆਂ ਸੀ। ਇਹਦਾ ਕਾਰਨ ਕੀ ਮੰਨਦੇ ਹੋ?
ਇਹਦਾ ਕਾਰਨ ਹੈ ਜੀ ਹੁਣ ਭਾਈ ਲਾਲਚ ਲਾ ਲਾ, ਜ਼ਮਾਨਾ ਲਾ ਲਾ, ਹੁਣ ਤਾਂ ਅੱਧੀਆਂ ਹੁਣ ਗਾਲਾਂ ਵੀ ਕੱਢਦੀਆਂ ਨੇ ਆਪਣੇ ਘਰ ਵਾਲਿਆਂ ਨੂੰ,
ਅੱਧੀਆਂ ਨਹੀਂ, ਪੂਰੀਆਂ ਕੱਢਦੀਆਂ ਬਾਪੂ।
ਵਿੱਚ ਹਾਂ ਅੰਦਰ ਚਾਪਲੀ ਵੀ ਮਾਰਦੇ ਨੇ ਸਿਰ 'ਚ। ਹੈਂ, ਇਹ ਹੁਣ ਟਾਈਮ ਹੈ, ਕਹਿੰਦਾ ਸਾਡਾ ਜ਼ਮਾਨਾ ਸੀ ਉਦੋਂ ਚੰਗਾ ਸੀ। ਮੈਂ ਪੜ੍ਹਿਆ ਪੰਜ ਚਾਰ ਜਮਾਤਾਂ, ਬਾਹਰ ਨਹੀਂ ਪੜ੍ਹਿਆ ਹੋਇਆ।
ਅੱਛਾ ਜੀ।
ਹਾਂ,
ਤੇ ਕੀ ਫਰਕ ਕੀ ਮੰਨਦੇ ਹੋ ਵੀ ਕਿਉਂ ਇਹ ਤੰਦਾਂ ਕੱਚੀਆਂ ਹੋ ਗਈਆਂ?
ਕੀ ਪਤਾ ਹੁਣ ਲੱਗਦਾ ਹੁੰਦਾ ਜੀ, ਘਰੇ ਕੋਈ ਨੂੰਹ ਆ ਜਾਂਦੀ ਆ, ਉਹਦਾ ਵੀ ਮੂੰਹ ਇੱਧਰ ਨੂੰ ਦੀਂਹਦਾ ਹੁੰਦਾ, ਕੋਈ ਮੁੰਡਾ ਆ ਜਾਂਦਾ, ਕੋਈ ਚੰਗਾ ਹੀ ਉਹਦਾ ਮੂੰਹ ਇੱਧਰ ਹੁੰਦਾ ਆਪ ਹੀ। ਅੱਗੇ ਅੱਗੇ ਪ੍ਰੇਮ ਸੀ, ਅੱਗੇ ਪਿਓ ਦੇ ਦਾਦੇ ਦੇ ਆਖੇ ਲੱਗਦੇ ਸੀ, ਹੁਣ ਕੋਈ ਲੱਗਦਾ ਨਹੀਂ।
ਅੱਗੇ ਪ੍ਰੇਮ ਲੱਗਦੇ।
ਹੁਣ ਐਤਵਾਰ ਨੂੰ ਜੇ ਉਹਦੇ ਕੋਈ ਗਾਲ ਵੀ ਕੱਢ ਸਕਦਾ ਬਾਹਰੋਂ ਮੁੰਡਾ ਆਇਆ, ਐਂ ਗੱਲ ਆ ਜੀ।
ਉਦੋਂ ਅਸੀਂ ਡਰਦੇ ਵੀ ਤੇ ਬੁੜ੍ਹਿਆਂ ਤੋਂ ਡਰਦੇ ਤੇ, ਡਰਦੇ ਤੇ ਪਿਓ ਜੇ ਗੁਆਂਢੀ ਹੁੰਦਾ ਲਵੇ ਉਹ ਤੋਂ ਵੀ ਡਰਦੇ ਵੀ ਆਹ ਬਾਬਾ ਆ ਗਿਆ ਆਪਣਾ, ਆਪ ਨੂੰ ਖਾਸਾ ਕਰੂ। ਹੁਣ ਜੇ ਕੋਈ ਆ ਜੀ, ਉਹਨੂੰ ਤੁਹਾਨੂੰ ਕੀ ਪੁੱਠਾ ਬੋਲਣ ਲੋਕ ਹੁਣ ਦੀ ਪਨੀਰੀ। ਹਾਂ ਹਾਂ।
ਬਿਲਕੁਲ ਜੀ, ਤੁਸੀਂ ਇਹ ਗੱਲ ਬੜੀ ਸੱਚੀ ਆ, ਇਦਾਂ ਹੁੰਦਾ। ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦਾ ਡਰ, ਭੈ ਜਿਹੜਾ ਉਹ ਘਟ ਗਿਆ। ਬਾਪੂ ਜੀ, ਤੁਸੀਂ ਹੁਣ ਵਾਲੀ ਜ਼ਿੰਦਗੀ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਅੱਜ ਦੇ ਜ਼ਮਾਨੇ ਦੇ ਵਿੱਚ ਕਿਹੜੀਆਂ ਚੀਜ਼ਾਂ ਦੀ ਘਾਟ ਕਰਕੇ ਰਿਸ਼ਤਿਆਂ ਦੇ ਵਿੱਚ ਡੋਰ ਕੱਚੀ ਹੁੰਦੀ ਜਾਂਦੀ ਆ ਤੇ ਮੋਹ ਜਿਹੜਾ ਉਹ ਭੰਗ ਹੁੰਦਾ ਜਾਂਦਾ ਲੋਕਾਂ ਦਾ ਆਪਸ ਦੇ ਵਿੱਚ?
ਇਹ ਕਲਯੁੱਗ ਕਰਕੇ ਹੋਣ ਲੱਗ ਗਿਆ ਇਹ। ਹੁਣ ਕਲਯੁੱਗ ਹੈ, ਕਲਯੁੱਗ ਕਰਕੇ ਸਾਰੀ ਚੀਜ਼ ਪਿਆਰ ਮੁਹੱਬਤ ਵੀ ਖਤਮ ਹੋ ਗਿਆ ਤੇ ਉਧਰ ਉਧਰ ਹੀ ਸਭ ਕੁਝ ਪਿਆ, ਇਹ ਕਲਯੁੱਗ ਕਰਕੇ ਖਤਮ ਹੋ ਜਾਂਦਾ ਹੈ।
ਤੇ ਲੱਗਦਾ ਤੁਹਾਨੂੰ ਕਿ ਕਦੀ ਉਹ ਪੁਰਾਣਾ ਸਮਾਂ ਮੁੜ ਕੇ ਆਊਗਾ?
ਕੋਈ ਨਹੀਂ ਆ ਸਕਦਾ, ਹੁਣ ਨਹੀਂ ਆ ਸਕਦਾ। ਉਹੋ ਜਿਹਾ ਟਾਈਮ ਤਾਂ ਆਉਣਾ ਹੀ ਨਹੀਂ, ਚਾਹੇ ਕੋਈ ਕੁਛ ਕਹੀ ਜਾਵੇ ਵੀ ਆਊਗਾ, ਆਉਣਾ ਮੁਸ਼ਕਲ ਹੈ।
ਤੁਹਾਨੂੰ ਉਸ ਸਮੇਂ ਦੀ ਕਿਹੜੀ ਗੱਲ ਵਧੀਆ ਲੱਗਦੀ ਸੀ ਵੀ ਆਹ ਚੀਜ਼ ਉਸ ਟਾਈਮ ਤੇ ਵਧੀਆ ਹੁੰਦੀ ਸੀ?
ਉਸ ਟਾਈਮ ਤਾਂ ਸਾਰੀਆਂ ਹੀ ਗੱਲਾਂ ਵਧੀਆ ਲੱਗਦੀਆਂ ਤੀਆਂ, ਹੁਣ ਵਾਲੀਆਂ ਗੱਲਾਂ ਇੰਨੀਆਂ ਵਧੀਆ ਨਹੀਂ ਹੈਗੀਆਂ। ਹਾਂ।
ਕੀ ਬਾਪੂ ਜੀ?
ਸਾਡੇ ਤੋਂ ਇੱਕੋ ਨਹੀਂ ਵਧੀਆ ਨੇ ਹੁਣ ਗੱਲਾਂ ਤਾਂ, ਹੁਣ ਵਾਲੀਆਂ ਤਾਂ ਬਾਕੀ ਤਾਂ ਸਭ ਉਹ ਨੇ, ਪਹਿਲਾਂ ਵਾਲੀਆਂ ਬਾਗੀਆਂ। ਇੱਕ ਬੰਦਾ ਹੈਗਾ ਸਾਡੇ 'ਚ, ਉਹ ਹੁਣ ਵੀ ਹਾਂ, ਹੁਣ ਹੈਗਾ।
ਉਸੇ ਦੇ। ਆਓ ਬਾਈ ਜੀ, ਮਾੜਾ ਜਿਹਾ ਅੱਗੇ, ਤੁਹਾਡੇ ਨਾਲ ਵੀ ਚਾਰ ਗੱਲਾਂ ਕਰੀਏ। ਕਹਿੰਦੇ ਪਤਾ ਲੱਗਦਾ ਐ ਨਹੀਂ ਫਿਰ ਗੱਲ ਬਣਦੀ ਨਹੀਂ। ਐ ਸ਼ਗਨਾਂ ਵਾਲਾ ਰੰਗ ਬੰਨ੍ਹਿਆ ਬਾਈ ਨੇ ਪਰਨੇ ਦਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਜੀ, ਠੀਕ ਠਾਕ ਹੋ?
ਠੀਕ ਠਾਕ ਜੀ।
ਮਾੜਾ ਜਿਹਾ ਅੱਗੇ ਹੋ ਜਾਓ, ਬਾਪੂ ਜੀ ਹੁਣੀ ਬੈਠੇ ਆ ਨਾ। ਤੁਹਾਡਾ ਪੂਰਾ ਨਾਮ ਕੀ ਹੈ ਜੀ?
ਮੇਰਾ ਨਾਮ ਕੇਵਲ ਸਿੰਘ ਜੀ।
ਕੇਵਲ ਸਿੰਘ। ਅੱਛਾ, ਤੁਹਾਡਾ ਕੇਬਲ ਦਾ ਕੰਮ ਤਾਂ ਨਹੀਂ?
ਨਹੀਂ ਨਾ ਜੀ ਨਾ।
ਪਿੰਡਾਂ 'ਚ ਜ਼ਿਆਦਾਤਰ ਨਾਮ ਉਸੇ ਹਿਸਾਬ ਦਾ ਹੀ ਕੰਮ ਹੋ ਜਾਂਦਾ। ਅੱਛਾ, ਆਂਹਦੇ ਵੀ ਇਹ ਬਾਪੂ ਜੀ ਬੜੇ ਰੌਣਕੀ, ਪਰ ਅੱਜ ਇਹ ਗੁੱਝੇ ਜੇ ਬੈਠੇ, ਕੀ ਚੱਕਰ ਆ?
ਨਾ ਜੀ ਨਾ।
ਨਹੀਂ, ਉਹ ਵੈਸੇ ਹੀ ਬੈਠੇ ਨੇ। ਉਹ ਐਂ ਵੀ 4 ਵਜੇ ਤੋਂ ਬਾਅਦ ਖੁੱਲ੍ਹ ਜਾਂਦੇ ਨੇ।
ਇਹ 4 ਵਜੇ ਤੋਂ ਬਾਅਦ ਖੁੱਲ੍ਹਦੇ?
ਫਿਰ ਚੈਨਲ ਵਧੀਆ ਚੱਲ ਪੈਂਦੇ ਨੇ ਜੀ।
ਚੈਨਲ ਵਧੀਆ ਚੱਲਦਾ?
ਕਲੀਅਰਟੀ ਪੂਰੀ। ਹਾਂ ਜੀ।
ਹਾਂਜੀ।
4 ਵਜੇ ਤੋਂ ਬਾਅਦ ਮੀਟਰ ਉੱਠਦਾ ਹੈ, ਫੇਰ ਮਾੜੀ ਮੋਟੀ ਗੱਲ ਉੱਠਦੀ ਜੀ। ਉਦੋਂ ਬਾਅਦ ਤਾਂ ਮੀਟਰ ਥੱਲੇ ਆ ਜਿੰਨਾ ਚਿਰ, ਓਨਾ ਚਿਰ ਤਾਂ ਐ ਸਮਝ ਲਓ ਵੀ ਮੱਖੀ ਵੀ ਨਹੀਂ ਉੱਡਦੀ।
ਹਾਂਜੀ।
4 ਵੱਜ ਜਾਂਦੇ, ਇਹਦਾ ਫਿਰ ਸਾਨੂੰ ਝੋਟੇ ਵਾਂਗੂ ਘੇਰ ਕੇ ਰੱਖਣਾ ਪੈਂਦਾ ਹੈ। ਅੱਛਾ। ਹਾਂ। ਅੱਛਾ। ਬਸ ਬਹੁਤ ਕੁਛ ਆਉਂਦਾ ਮਗਰ ਭੱਜਦਾ। ਅੱਛਾ। ਕੋਈ ਸਾਈਕਲ ਤੇ, ਕੋਈ ਇਹਦੇ ਘਰ ਵਾਲੀ ਨੂੰ ਲੈਣ ਆ ਜਾਂਦਾ, ਉਹਦੇ ਮਗਰ ਭੱਜ ਜਾਂਦਾ। ਫਿਰ ਅਸੀਂ ਘੇਰਦੇ ਝੋਟੇ ਵਾਂਗੂ ਹੈ ਕਿ ਅਸੀਂ ਘੇਰਿਆ ਹੈ। ਨਾ।
ਹਰੇਕ ਬੰਦੇ ਦਾ ਸਿਸਟਮ ਹੁੰਦਾ। ਨਹੀਂ ਬਾਪੂ ਜੀ, ਉਹ ਕੀ ਵਧੀਆ ਕਹਿੰਦੇ ਤੁਸੀਂ ਖਾਸੇ ਹੱਸ ਖੇਡ ਕੇ ਰਹਿੰਦੇ ਹੋ। ਇਹ ਮਤਲਬ ਦਿਲ ਦੇ ਵਿੱਚ ਇੰਨਾ ਪਿਆਰ, ਇੰਨੀਆਂ ਚੀਜ਼ਾਂ, ਇਹ ਕਿਵੇਂ?
ਭਾਈ ਕੁਦਰਤੀ ਹੋ ਗਈਆਂ ਜੀ।
ਅੱਛਾ ਜੀ।
ਹਾਂ ਜੀ।
ਆਂਹਦੇ ਤੁਸੀਂ ਬੜਾ ਮਲਾਲ ਜਿਹਾ ਰੱਖਦੇ ਹੋ, ਹਰੇਕ ਨਾਲ ਖਿੜੇ ਮੱਥੇ ਮਿਲਦੇ ਹੋ, ਕੀ ਕਿਵੇਂ ਆਉਂਦਾ ਇਹ ਮੂਡ?
ਬਸ ਇਹ ਕੁਦਰਤੀ ਗੱਲ ਆ ਜੀ, ਲਿਹਾਜ਼ ਜੋ ਆਪਣੀ ਕੁਛ ਵੀ ਚੀਜ਼ ਲਾ ਲਓ ਜੀ, ਬਸ ਆਪਾਂ ਖੁਸ਼ ਵੀ ਰਹਿੰਦੇ ਹਾਂ।
ਅੱਛਾ ਜੀ। ਅੱਛਾ ਬਾਪੂ ਜੀ, ਇਹ ਹਾਸਾ ਠੱਠਾ ਜਿਹੜਾ ਹੈ, ਇਹ ਕਹਿੰਦੇ ਆਪਣੀਆਂ ਗੱਲਾਂ ਚੋਂ ਹੀ ਪੈਦਾ ਹੁੰਦਾ, ਤੇ ਤੁਸੀਂ ਜਦੋਂ ਇੱਕ ਦੂਜੇ ਨੂੰ ਛੇੜਦੇ ਹੋ, ਕਿਵੇਂ ਕਹਿ ਦਿੰਦੇ ਹੁੰਦੇ ਹੋ ਇੱਕ ਦੂਜੇ ਨੂੰ?
ਸਾਡਾ ਬਾਹਲਾ ਕੁਛ ਕਹਿੰਦੇ ਨੇ ਜੀ।
ਸਾਨੂੰ ਵੀ ਕੁਝ ਸੁਣਾ ਦਿਓ।
ਆ ਇੰਨਾ ਨਹੀਂ ਪਤਾ ਜੀ ਕਿ
ਅੱਛਾ ਬਾਪੂ ਜੀ, ਮੈਨੂੰ ਇੱਕ ਗੱਲ ਦੱਸੋ, ਜਦੋਂ ਪਹਿਲੇ ਜਿਹੜੇ ਪਹਿਲੇ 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 ਟਾਈਮ, ਜਿਸ ਤਰ੍ਹਾਂ ਇਹ ਦੱਸ ਰਹੇ ਤੁਹਾਡੇ ਬੱਲੇ ਵੀ ਤੁਸੀਂ ਬੱਸ ਮਗਰੇ ਭੱਜਦੇ ਸੀ।
ਹਾਂਜੀ ਹਾਂ।
ਬਾਪੂ ਜੀ, ਦੱਸੋ ਕਿਵੇਂ ਭੱਜਦੇ?
ਸਾਈਕਲ ਨਹੀਂ ਆਉਂਦੀ ਇਹਨੂੰ ਜੀ। ਮਤਲਬ ਜੇ ਕਿ ਵੀ ਉਹਦੇ ਰਿਸ਼ਤੇਦਾਰ ਲੈ ਜਾਂਦੇ ਨੇ ਬਹੂ, ਇਹ ਮਤਲਬ ਸਿੱਧਾ ਖੇਤਾਂ ਵਿੱਚ ਜਾ ਕੇ ਬੱਸ ਨੂੰ ਘੇਰ ਲੈਂਦਾ ਮੂਹਰੇ ਜਾ ਕੇ।
ਹਾਂਜੀ।
ਸਮੇਂ ਸਮੇਂ ਦੀ ਗੱਲ ਆ ਜੀ।
ਸਾਡੇ ਪਿੰਡ ਉੱਥੇ ਬਾਗ ਮੈਂ ਖੇਤ ਦੀ।
ਅੱਛਾ ਜੀ।
ਉਹ ਮੇਰੇ ਪਿਓ ਨੂੰ ਕਹਿੰਦਾ ਵੀ ਤੇਰੀ ਭੈਣ ਆਈ ਆ। ਮੈਂ ਕਿਹਾ ਵੀ ਇਹਦਾ ਕੰਮ ਖਰਾਬ ਲੱਗਦਾ, ਉਧਰ ਮੇਰੀ ਸੱਸ ਆ ਗਈ।
ਅੱਛਾ।
ਮੈਂ ਉਹਨੂੰ ਕਿਹਾ ਵੀ ਅੱਜ ਨਾ ਜਾ, ਚਾਹੇ ਉਦੋਂ ਬਾਅਦ ਮੈਂ ਫਿਰ ਛੱਡਿਆ।
ਛੱਡਿਆ।
ਉਹ ਲੈ ਕੇ ਭੱਜ ਗਈ। ਮੇਰੇ ਪਿਓ ਕੋਲ ਡਾਂਗ ਤੀ ਬੱਸ ਦੇ ਵਿੱਚ ਭਾਈ, ਉਹ ਬਾਗੀ ਮਗਰ ਮੈਂ ਭੱਜ ਲਿਆ, 2 ਕਿੱਲਿਆਂ ਦੀ ਬਾਹੀ ਜੀ।
ਅੱਛਾ।
ਆ ਠੀਕਰੇ ਵਾਲੇ ਕਹਿੰਦੇ ਵੀ ਇਹ ਕੀ ਗੱਲ ਆ? ਕਹਿੰਦੇ ਵੀ ਮਗਰ ਝੋਟਾ ਭੱਜ ਲਿਆ ਸੀ ਕਹਿੰਦੇ। ਵਾਹ ਜੀ।
ਆਹ ਤਾਂ ਬਣੀ ਨਾ ਬਾਪੂ ਜੀ ਗੱਲ, ਜਿਹੜੀ ਤੁਸੀਂ ਆਪ ਸੁਣਾਤੀ ਨਾ, ਇਹ ਜ਼ਿਆਦਾ ਵਧੀਆ। ਅੱਛਾ ਬਾਪੂ ਜੀ, ਇਦਾਂ ਦੇ ਵਾਕਿਆ ਜ਼ਿੰਦਗੀ ਦੇ ਵਿੱਚ ਹੁੰਦੇ ਹੀ ਰਹਿੰਦੇ ਆ?
ਹਾਂ ਜੀ।
ਅੱਛਾ।
ਹਾਂ, ਹੁੰਦੀ।
ਹੋਰ ਕਿਹੜਾ ਕਿੱਸਾ ਜੋ ਤੁਸੀਂ ਸਕੂਲ ਪੜ੍ਹਦੇ ਹੁੰਦੇ ਸੀ?
ਮੈਂ ਗਿਆ ਨਹੀਂ ਸਕੂਲ ਨਹੀਂ ਮੈਂ, ਪਿਓਰ ਦੇਸੀ ਹਾਂ ਜੀ।
ਅੱਛਾ, ਪਿਓਰ ਦੇਸੀ।
ਹਾਂ, ਜਮਾਂ।
ਵਾਹ ਜੀ ਵਾਹ। ਅੱਛਾ ਬਾਪੂ ਜੀ, ਤੁਸੀਂ ਕਿਹੋ ਜਿਹੇ ਸ਼ੌਂਕ ਕਿਹੋ ਜਿਹੇ ਸੀ ਤੁਹਾਡੇ ਆਪਣੇ ਜਵਾਨੀ 'ਚ?
ਬਥੇਰੇ ਤੇ।
ਕਿਹੜੇ ਕਿਹੜੇ?
ਸਭ ਕੁਛ ਦੀ ਜੀ।
ਆਹ ਜਿਹੜਾ ਸਭ ਕੁਝ ਹੈ ਨਾ, ਇਹਨੇ ਲੈ ਪੈਣਾ ਈ। ਬਾਪੂ ਜੀ, ਸਭ ਕੁਝ 'ਚ ਕਿਹੜੀ ਗੱਲ ਆਉਂਦੀ ਆ?
ਇੱਕ ਤਾਂ ਦਾਰੂ ਪੀਣ ਦੀ ਆ ਗਈ, ਇੱਕ ਆ ਗਈ ਜਦ ਪਰਿਵਾਰ ਚ ਰਹਿਣ ਦੀ।
ਅੱਛਾ।
ਹਾਂ ਜੀ, ਠੀਕ ਆ।
ਪਿਆਰ।
ਹਾਂ, ਇੱਕ ਪਿਆਰ ਆ।
ਇੱਕ ਭੱਜਣਾ।
ਇੱਕ ਭੱਜਣਾ।
ਉਹ ਬੱਸ ਦੇ ਮਗਰ।
ਹਾਂ, ਬੱਸ ਦੇ ਮਗਰ, ਸਾਈਕਲ ਮਗਰ ਵੀ।
ਅੱਛਾ।
ਹਾਂ, ਸਾਰਾ ਕੁਝ ਕਰ ਲੈਂਦੇ।
ਅੱਛਾ ਜੀ।
ਹਾਂ ਜੀ।
ਅੱਛਾ, ਹੋਰ ਬਾਪੂ ਜੀ, ਹੋਰ ਕਿਹੜਾ ਸ਼ੌਂਕ ਸੀ?
ਹੋ ਇਹ ਤੋਂ ਬਾਅਦ ਨਹੀਂ ਸੀ ਬਸ।
ਇਹ ਤੋਂ ਬਾਅਦ ਪੱਕੀ ਗੱਲ ਹੈ?
ਇਸ ਤੋਂ ਬਾਅਦ ਤਾਂ ਬਸ ਹੁਣ ਬੁੜੇ ਹੋਣ ਲੱਗ ਗਏ।
ਬੁੜੇ ਹੋਣ ਲੱਗੇ। ਅੱਛਾ ਬਾਪੂ ਜੀ, ਜਦੋਂ ਜਵਾਨੀ ਦੇ ਵਿੱਚ ਕਬੱਡੀ ਕੁੱਡੀ ਖੇਡਣ ਦਾ ਸ਼ੌਂਕ ਨਹੀਂ ਸੀ?
ਨਾ ਨਾ, ਕਾਸੇ ਦਾ ਨਹੀਂ ਸੀ।
ਸਿਰਫ ਭੱਜਣ ਦਾ?
ਬਸ ਭੱਜਣ ਭੱਜਣ ਦਾ ਤਰੀਕਾ।
ਅੱਛਾ, ਚਲੋ ਤਾਂ ਦੇਖ ਲਓ ਜੀ ਤੁਸੀਂ, ਇੱਥੇ ਗੱਲਾਂ ਬਾਤਾਂ ਤਾਂ ਬਹੁਤ ਹੋ ਗਈਆਂ। ਇੱਧਰ ਆਪਣੇ ਕੋਲ ਦੋ ਬਜ਼ੁਰਗ ਰਹਿ ਗਏ ਨੇ ਤੇ ਇਹਨਾਂ ਨਾਲ ਆਓ ਜੀ। ਬਾਈ, ਇੱਕ ਬਾਈ ਜੀ ਆਏ ਨੇ, ਬਹੁਤ ਸੋਹਣਾ ਸਵੈਟਰ ਪਾਇਆ ਇਹਨਾਂ ਨੇ ਤੇ ਥੋੜ੍ਹਾ ਜਿਹਾ ਸੰਗੀ ਜਾਂਦੇ ਨੇ ਉਧਰ ਖੜੇ ਖੜੇ। ਬਾਪੂ ਜੀ, ਆ ਜਾਓ ਜੀ, ਕੀ ਹਾਲ ਜੀ? ਆਓ ਜੀ, ਫਿਰ ਦੂਰ ਦੂਰ ਬੈਠੇ ਹੋ ਤੁਸੀਂ, ਇਹ ਤਾਂ ਫਿਰ ਗੱਲ ਨਹੀਂ ਨਾ ਹੋਈ, ਐ ਨਹੀਂ। ਹਾਂ ਬਿਲਕੁਲ, ਇੱਧਰ ਆਓ ਬਾਪੂ ਜੀ, ਤੁਸੀਂ ਮੇਰੇ ਕੋਲ ਆਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਜੀ? ਠੀਕ ਠਾਕ?
ਚੜ੍ਹਦੀ ਕਲਾ ਜੀ।
ਇਹ ਤੁਹਾਡੇ ਤਾਂ ਬੰਦੇ ਹੀ ਬਹੁਤ ਰੌਣਕੀ ਨੇ ਜੀ।
ਹਾਂਜੀ ਹਾਂ।
ਇਹ ਤਾਂ ਜਿਹੜੇ ਬੱਸ ਮਗਰ ਭੱਜਦੇ, ਉਹ ਤਾਂ ਸਿਰਾ ਕਰਾਤਾ ਕਹਿੰਦੇ।
ਹਾਂਜੀ ਹਾਂ, ਨਹੀਂ ਸੱਚ ਹੈ ਜੀ ਇਹ। ਹਾਂਜੀ ਹਾਂ।
ਅੱਛਾ ਬਾਈ, ਕਿੰਨਾ ਕੁ ਮੌਕਾ ਮਿਲਦਾ ਇੱਥੇ ਇਹਨਾਂ ਨਾਲ ਬੈਠਣ ਦਾ ਤੇ ਕਿਹੋ ਜਿਹਾ ਲੱਗਦਾ?
ਇੱਥੇ ਮਿਲਦਾ ਜੀ ਕਦੇ ਕਦੇ ਬੈਠਣ ਦਾ ਟਾਈਮ ਲੱਗਦਾ। ਹਾਂਜੀ ਹਾਂ, ਹਰ ਰੋਜ਼ ਤਾਂ ਲੱਗਦਾ ਨਹੀਂ ਕੰਮਾਂ ਕਾਰਾਂ ਕਰਕੇ।
ਕੀ ਕਰਦੇ ਬਾਈ ਤੁਸੀਂ?
ਖੇਤੀਬਾੜੀ ਜੀ।
ਖੇਤੀਬਾੜੀ ਕਰਦੇ।
ਹਾਂਜੀ ਹਾਂ।
ਖੇਤਾਂ 'ਚ ਲੱਗੇ ਰਹਿੰਦੇ ਹੋ ਆਪਣਾ?
ਹਾਂਜੀ ਹਾਂ।
ਜਦੋਂ ਮੌਕਾ ਮਿਲਦਾ ਫਿਰ ਕਿੰਨੀ ਕੁ ਦੇਰ ਇੰਜੋਏ ਕਰਦੇ ਹੋ?
ਫਿਰ ਲਾਉਂਦੇ ਜੀ ਇੱਥੇ ਅੱਧਾ ਘੰਟਾ।
ਅੱਛਾ।
ਹਾਂਜੀ ਹਾਂ।
ਫਿਰ ਇਹਨਾਂ ਦੀਆਂ ਸੁਣਦੇ ਹੋ, ਨਾਲੇ ਸੁਣਾਉਂਦੇ ਹੋ?
ਹਾਂਜੀ ਹਾਂ, ਪੂਰਾ ਆਨੰਦ ਲੈਂਦੇ ਜੀ।
ਅੱਛਾ।
ਹਾਂਜੀ ਹਾਂ।
ਇਹ ਤਾਂ ਹੈ, ਬਿਲਕੁਲ। ਤਾਂ ਤੁਸੀਂ ਦੇਖਿਆ ਜੀ ਕਿਵੇਂ ਬਾਈ ਜੀ ਇੱਧਰ ਆਓ ਜਰਾ, ਬਾਪੂ ਜੀ ਨਾਲ ਵੀ ਗੱਲ ਕਰੀਏ। ਬਾਪੂ ਜੀ ਰਹਿ ਗਏ। ਬਾਪੂ ਜੀ ਇੱਧਰ ਨੂੰ ਆਓ, ਤੁਸੀਂ ਇੱਧਰ ਆ ਜਾਓ, ਤੁਸੀਂ ਇੱਧਰ ਆ ਜਾਓ। ਹਾਂ ਹਾਂ, ਇੱਧਰ ਆਓ ਤੁਸੀਂ, ਇੱਧਰ ਆਓ ਬਾਈ ਜੀ, ਇੱਥੇ ਇੱਧਰਲੇ ਪਾਸੇ ਆਓ। ਆਓ ਬਾਪੂ ਜੀ ਇੱਧਰ ਨੂੰ ਆਓ ਮਾੜਾ ਜਿਹਾ। ਆ ਇੱਧਰ ਤਾਂ ਆਓ, ਮੈਂ ਉੱਧਰ ਆ ਜਾਣਾ ਜੇ। ਨਹੀਂ ਕਿਉਂ ਨਹੀਂ, ਨਹੀਂ ਕਿਉਂ?
ਇੱਥੇ ਕਿਉਂ ਦਾ?
ਮਾੜਾ ਜਿਹਾ ਫਿਰ ਐ ਕਰੀਏ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ?
ਠੀਕ ਹੈ।
ਬਾਪੂ ਜੀ, ਇਹ ਤੁਹਾਡੇ ਮਿੱਤਰ ਸਾਰੇ ਕਹਿੰਦੇ ਵੀ ਬੜਾ ਰੌਣਕ ਰੰਗ ਲਾ ਕੇ ਰੱਖਦੇ ਹੋ, ਕੋਈ ਸਾਨੂੰ ਵੀ ਇੱਕ ਅੱਧਾ ਰੰਗ ਦਿਖਾਓ ਆਪਣਾ।
ਜੀ।
ਮੀਂਹ ਕਿਹੜਾ ਪਵਾਈਏ ਦੱਸੋ?
ਹਾਂ, ਜਿਹੜਾ ਮਰਜ਼ੀ ਪੈ ਜਾ, ਮੀਂਹ ਪਏ ਤਾਂ ਬੋਲਦਾ ਹੈ, ਬੱਦਲਬਾਈ ਜੂਗੀ ਉਦੋਂ ਬੋਲੂਗਾ ਇਹ।
ਅੱਛਾ ਬਾਪੂ ਜੀ, ਕੀ ਬੋਲਦੇ ਹੋ, ਇਹ ਕਿਉਂ ਮਸ਼ਹੂਰ ਹੋ ਤੁਸੀਂ ਇਸ ਗੱਲ ਤੋਂ?
ਅਸੀਂ
ਕਹਿੰਦੇ ਮੀਂਹ ਪਏ ਤੇ ਬੋਲਦੇ ਬਾਪੂ ਜੀ।
ਇਹ ਤਾਂ ਟਿੱਚਰਾਂ ਮਖੌਲ ਕਰਦੇ ਨੇ ਜੀ।
ਅੱਛਾ ਜੀ, ਤੁਸੀਂ ਵੀ ਕਰੋ ਕੋਈ ਇੱਕ ਅੱਧੀ ਇਹਨਾਂ ਨੂੰ। ਹੈਂ?
ਹਾਂ, ਇਹ ਮਖੌਲ ਕਰਦੇ ਨੇ ਜੀ ਮੈਨੂੰ।
ਅੱਛਾ ਜੀ।
ਹਾਂ।
ਛੇੜਦੇ ਨੇ?
ਹਾਂ, ਛੇੜਦੇ ਨੇ ਜੀ।
ਅੱਛਾ ਬਾਪੂ ਜੀ, ਜਵਾਨੀ ਇੱਧਰ ਨੂੰ ਆਓ ਮਾੜਾ ਜਿਹਾ, ਇੱਥੇ ਇੱਧਰ ਆਓ, ਇੱਧਰ ਆਓ। ਹਾਂ ਹਾਂਜੀ।
ਹਾਂ, ਨਾ ਛੇੜ ਨੂੰ ਕੀ ਬੁੜੀਆਂ ਤੋਂ।
ਬਾਪੂ ਜੀ ਕਹਿੰਦੇ ਛੇੜਨ ਨੂੰ ਬੁੜੀ।
ਇਹ ਮਖੌਲ ਕਰਦੇ ਨੇ, ਦੇਖ ਲੈ। ਹਾਂ, ਬੰਦਾ ਹੈ। ਬੁੜੀ ਬਣਾਉਂਦੇ ਨੇ, ਦੇਖ ਲੈ। ਹਾਂ ਹਾਂ, ਦੇਖ ਲੈ, ਇਹੋ ਜਿਹੇ ਬੰਦੇ ਨੇ ਸਾਡੇ ਪਿੰਡ ਦੇ।
ਪੂਰੀ ਨੌਲੇਜ ਰੱਖਦੇ ਜੀ ਨੇੜੇ ਤੇੜੇ ਵੀ ਕਿਹੜੇ ਠੇਕੇ 'ਚ 10 ਰੁਪਏ ਬੋਤਲ ਸਸਤੀ ਹੈ, ਕਿਹੜੇ 'ਚ ਮਹਿੰਗੀ ਹੈ। ਹਾਂਜੀ ਹਾਂ।
ਕਿਹੜੇ ਚੋਂ ਆਂਡਾ ਮਿਲਦਾ ਹੈ, ਕਿਹੜੇ ਚੋਂ ਤਰੀ ਮਿਲਦੀ ਹੈ।
ਤਰੀ ਮਿਲਦੀ ਹੈ। ਅੱਛਾ ਬਾਪੂ ਜੀ, ਤੁਸੀਂ ਵੀ ਖਾਣ ਪੀਣ ਦੇ ਸ਼ੌਂਕੀ ਹੋ?
ਹਾਂ, ਖਾਣ ਪੀਣ ਦੇ ਸ਼ੌਂਕੀ ਆ ਜੀ।
ਪੂਰੇ?
ਪੂਰੇ।
ਅੱਛਾ ਜੀ।
ਹਾਂਜੀ।
ਬਾਪੂ ਜੀ ਤੁਸੀਂ ਵੀ?
ਨਾ।
ਅੱਛਾ ਜੀ। ਅੱਛਾ ਬਾਪੂ ਜੀ, ਤੁਹਾਡਾ ਇਹਨਾਂ ਨਾਲ ਕਿੰਨਾ ਕੁ ਪਿਆਰ ਹੈ?
ਪਿਆਰ ਤਾਂ ਸਾਰਿਆਂ ਨਾਲ ਹੀ ਹੈ ਭਾਈ, ਜਿੰਨਾ ਤੁਹਾਡੇ ਨਾਲ ਓਨਾ ਇਹਨਾਂ ਨਾਲ ਹੈ।
ਅੱਛਾ ਜੀ।
ਹਾਂ।
ਅੱਛਾ, ਇਹ ਸਭ ਤੋਂ ਵੱਧ ਤਵਾ ਇੱਥੇ ਕਿਹਦਾ ਲੱਗਦਾ? ਇੱਕ ਦੂਜੇ ਛੇੜਖਾਨੀ ਕਿਹਦੇ ਨਾਲ ਕਰਦੇ ਆ?
ਇਹ ਤਾਂ ਸਾਰੇ ਹੱਸੀ ਖੇਡੀ ਜਾਂਦੇ ਆ ਬਸ। ਸਭ ਤੋਂ ਵੱਧ ਤਾਂ ਉਹ ਬੰਦਾ ਬਾਗਿਆ ਜਿਹੜਾ ਤੈਨੂੰ ਉੱਥੇ ਆਖਿਆ।
ਉਹਨਾਂ ਦਾ ਲੱਗਦਾ।
ਹਾਂ, ਉਹ ਹੱਸਦੇ ਖੇਡਦੇ ਆ ਬਸ ਉਹਨੂੰ ਉਹ।
ਬਿਲਕੁਲ।
ਹਾਂ।
ਤਾਂ ਤੁਸੀਂ ਦੇਖਿਆ ਜੀ ਕਿਵੇਂ ਇੱਥੇ ਅੱਜ ਵਾਲੀ ਇਹ ਸੱਥ ਸੀ ਔਰ ਇੱਥੇ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ। ਬਾਪੂ ਜੀ, ਜਾਂਦੇ ਜਾਂਦੇ ਇਹ ਗੱਲ ਜ਼ਰੂਰ ਦੱਸਿਓ ਵੀ ਜਦੋਂ ਤੁਸੀਂ ਇੱਥੇ ਬੈਠਦੇ ਹੋ, ਜਦੋਂ ਮਾਹੌਲ ਬਣਦਾ ਤਾਂ ਕਿਹੋ ਜਿਹਾ ਲੱਗਦਾ ਵੀ ਹੌਲੀ ਹੌਲੀ ਬਚਪਨ ਤੋਂ ਸ਼ੁਰੂ ਹੋਏ ਸੀ, ਅੱਜ ਇਸ ਉਮਰ 'ਚ ਆ ਗਏ ਤੇ ਬਹੁਤ ਕੁਝ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਕਮਾ ਲਿਆ ਤੇ ਬਹੁਤ ਕੁਝ ਅਸੀਂ ਗਵਾ ਵੀ ਲਿਆ?
ਹਾਂ, ਨਾ ਬਹੁਤ ਕੁਝ ਠੀਕ ਹੈ। ਇੱਥੇ ਆ ਕੇ ਦਿਲ ਪਰਚਾਵਾ ਹੋ ਜਾਂਦਾ, ਟਾਈਮ ਪਾਸ ਹੋ ਜਾਂਦਾ। ਵਿਹਲੇ ਜਿਹੜੇ ਹੁਣ ਬਜ਼ੁਰਗ ਹੋ ਗਏ, ਵਿਹਲੇ ਹੁੰਦੇ ਨੇ, ਵਿਹਲੇ ਹੋ ਕੇ ਉਰੇ ਟਾਈਮ ਪਾਸ ਕਰਦੇ ਨੇ ਆ ਕੇ।
ਲੱਗਦਾ ਬਾਪੂ ਜੀ ਜ਼ਿੰਦਗੀ ਦੇ ਵਿੱਚ ਬਚਪਨ ਆਇਆ ਸੀ, ਫਿਰ ਜਵਾਨੀ ਆਈ, ਫਿਰ ਉਸ ਤੋਂ ਬਾਅਦ ਹੁਣ ਬੁਢਾਪਾ ਆਉਣਾ ਸ਼ੁਰੂ ਹੋ ਗਿਆ, ਹੁਣ ਮੁੜ ਤੋਂ ਉਸੇ ਲੀਹ ਤੇ ਆ ਗਏ ਜਿੱਥੋਂ ਸ਼ੁਰੂ ਹੋਏ ਸੀ?
ਵੀ ਇਹ ਇੱਕ ਆਪਾਂ ਕਹਿ ਦਿੰਦੇ ਨਾ ਵੀ ਆਪਾਂ ਜਵਾਨੀ 'ਚ ਬਹੁਤ ਕੁਝ ਸਮਾਂ ਨਹੀਂ ਦੇ ਪਾਉਂਦੇ, ਹਨਾ, ਹੁਣ ਆਪਾਂ ਬੁਢਾਪੇ 'ਚ ਆ ਗਏ ਹਾਂ ਤੇ ਬੁਢਾਪੇ 'ਚ ਆ ਕੇ ਬੰਦੇ ਨੂੰ ਹੁੰਦਾ।
ਬੁਢਾਪੇ ਵਾਲਾ ਟਾਈਮ ਪਾਸ ਹੀ ਆ ਹੁਣ ਤਾਂ, ਹੋਰ ਤਾਂ ਕੋਈ ਹੋਸ਼ ਨਹੀਂਗਾ।
ਅੱਛਾ।
ਹਾਂ।
ਇਹ ਤਾਂ ਗੱਲ ਹੈ ਜੀ, ਬੁਢਾਪੇ ਦੇ ਵਿੱਚ ਆ ਕੇ ਬੰਦਾ ਕਹਿੰਦਾ ਵੀ ਐ ਨਹੀਂ ਐ ਹੋ ਸਕਦਾ। ਅੱਛਾ ਬਾਪੂ ਜੀ, ਇਸ ਪਿੰਡ ਦੇ ਵਿੱਚ ਹਵੇਲੀਆਂ ਕਿੰਨੀਆਂ ਕੁ ਨੇ ਪੁਰਾਣੀਆਂ? ਦਰਵਾਜ਼ੇ?
ਬਹੁਤ ਦਰਵਾਜ਼ੇ ਨੇ ਤੇ ਦੋ ਦਰਵਾਜ਼ੇ ਨੇ, ਦੋ ਦਰਵਾਜ਼ੇ ਨੇ।
ਆਹ ਜਿਹੜਾ ਦਰਵਾਜ਼ਾ ਕਾਫੀ ਪੁਰਾਣਾ ਜੀ ਤੁਹਾਡੇ?
ਇਹ ਪੁਰਾਣਾ ਜੀ, ਇਹ ਤਾਂ 150 ਹੋ ਗਿਆ।
ਅੱਛਾ ਜੀ, ਇਹ ਪਹਿਲਾਂ ਇੱਥੇ ਬਜ਼ੁਰਗ ਬੈਠਦੇ ਹੁੰਦੇ ਸੀ?
ਹਾਂ, ਬੈਠਦੇ ਸੀ ਪਹਿਲਾਂ।
ਬੈਠਦੇ ਇਕੱਠੇ ਹੋ ਕੇ?
ਹਾਂ, ਇਕੱਠੇ।
ਲਾਉਂਦੇ ਢੋਲੇ ਦੀਆਂ ਪੂਰੀਆਂ?
ਹਾਂ, ਪੂਰੀਆਂ ਲਾਉਂਦੇ ਸੀ।
ਅੱਛਾ ਜੀ।
ਹੁਣ ਵੀ ਬਹਿੰਦੇ ਸੀ।
ਅੱਛਾ ਜੀ, ਜਦੋਂ ਮੌਕਾ ਮਿਲ ਜਾਂਦਾ।
ਹਾਂ ਜੀ।
ਹਾਂ, ਨਹੀਂ ਵਧੀਆ ਜੀ। ਤਾਂ ਕਹਿੰਦੇ ਨੇ ਵੀ ਇਕੱਠੇ ਹੋ ਕੇ ਜਦੋਂ ਬਹਿ ਜਾਂਦੇ ਨੇ ਤੇ ਫਿਰ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ। ਤੇ ਜਾਂਦੇ ਜਾਂਦੇ ਬਾਪੂ ਜੀ ਤੁਹਾਡੇ ਤੋਂ ਵੀ ਪੁੱਛਾਂਗੇ, ਤੁਹਾਡਾ ਪਿੰਡ ਦੇ ਵਿੱਚ ਰਹਿ ਕੇ ਜੀਵਨ ਸਫਲਾ ਹੋ ਗਿਆ?
ਹਾਂਜੀ, ਠੀਕ ਹੈ। ਹਾਂਜੀ।
ਜ਼ਿੰਦਗੀ ਵਧੀਆ ਚੱਲ ਰਹੀ?
ਵਧੀਆ ਪੂਰੀ।
ਤਾਂ ਬਿਲਕੁਲ ਜੀ, ਇਹ ਸੀ ਸਾਡੀ ਅੱਜ ਦੀ ਸੱਥ। ਇਸ ਪਿੰਡ ਦੇ ਵਿੱਚ ਅਸੀਂ ਆਏ ਤੇ ਬਜ਼ੁਰਗਾਂ ਨੂੰ ਮਿਲੇ, ਬਹੁਤ ਸਾਰੀਆਂ ਗੱਲਾਂ ਬਾਤਾਂ ਹੋਈਆਂ। ਅੱਜ ਦਾ ਇਹ ਪ੍ਰੋਗਰਾਮ ਪ੍ਰਾਈਮ ਸਾਥ ਤੁਹਾਨੂੰ ਕਿਵੇਂ ਲੱਗਿਆ, ਆਪਣਾ ਫੀਡਬੈਕ ਜ਼ਰੂਰ ਭੇਜਿਓ। ਅਗਲੀ ਵਾਰ ਫੇਰ ਮਿਲਾਂਗੇ ਕਿਸੇ ਹੋਰ ਪਿੰਡ ਦੇ ਵਿੱਚ, ਹੋਰ ਸੱਥ ਦੇ ਵਿੱਚ, ਕਰਾਂਗੇ ਬਹੁਤ ਸਾਰੀਆਂ ਗੱਲਾਂ ਬਾਤਾਂ। ਫਿਲਹਾਲ ਦੇ ਲਈ ਕੈਮਰਾਮੈਨ ਗਗਨ ਦੇ ਨਾਲ ਮੈਨੂੰ ਪਰਮ ਸਿੰਘ ਨੂੰ ਦਿਓ ਇਜਾਜ਼ਤ। ਦੇਖਦੇ ਰਹੋ prime asia tv, ਤੁਹਾਡਾ ਆਪਣਾ, ਤੁਹਾਡੇ ਲਈ। ਸਤਿ ਸ਼੍ਰੀ ਅਕਾਲ ਜੀ।